ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਏ ਵੇ ਮੋਟਰ ਪਰ ਅੱਜ। ਦੱਲੀ ਕੋਈ ਖੁੱਲਦਾ ਨਹੀਂ ਹੈਗਾ ਯਾਰ, ਪਤਾ ਨਹੀਂ ਗੱਲ ਕਿਆ ਹੈ।
ਕਿੱਧਰ ਅੱਜ ਤੂੰ? ਅੱਜ ਕਿੱਧਰ ਆਇਆ ਅੱਜ?
ਅੱਜ ਮੈਂ ਲੇਟ ਹੋ ਗਿਆ, ਅੱਜ ਮੈਂ ਗਿਆ ਵਾ ਤਾਂ ਸਹੁਰਿਆਂ।
ਅੱਛਾ।
ਹੁਣ ਤੂੰ ਨਾ ਖਾਉਣ ਵਾਲੀ ਫੀਲਿੰਗ ਲੈ, ਹਜੇ ਤੇਰੇ ਦੂਰ ਆ।
ਮੈਂ ਕਿਹਾ ਫਾਨ ਉੱਥੇ।
ਭਾਈ ਔਖਾ ਕੰਮ।
ਉਹੀ ਕਹਿੰਦਾ ਮੈਂ, ਹਜੇ ਤੇਰੇ ਸਹੁਰੇ ਥੋੜੇ ਜਿਹੇ ਦੂਰ ਆ, ਕੋਈ ਨਹੀਂ, ਫੀਲਿੰਗ ਤਾਂ ਲੈ ਲਾ।
ਦੂਰ ਕਿੱਥੇ ਦੂਰ ਕਿੱਥੇ ਹੈ, ਉਹ ਨਹੀਂ ਕਹੇ।
ਉਹੀ ਕਿਹਾ ਫਿਰ ਵੀ ਹਲੇ ਤੇਰੇ
ਤਾਂ ਤੈਂ ਕਿਹਾ ਵੀ ਦੂਰ ਆ, ਦੂਰ ਤਾਂ ਐ ਵੀ ਚੱਲ ਹੈ ਤਾਂ ਹੈ ਜਾਂ ਦੂਰ ਚੱਲ।
ਉਹ ਇਹਦੇ ਵੀ ਬਣਾ ਦੇਣੇ ਆਪਾਂ ਨੇ ਕਦੇ। ਫੀਲਿੰਗ ਤਾਂ ਲੈਣ ਦੇ ਯਾਰ, ਤਾਂ ਕਿਆ ਹੋ ਗਿਆ ਉਹਦੇ ਲਈ।
ਆਪ ਨਹੀਂ ਨਾ ਤਿਆਰ ਹੁੰਦਾ ਇਹ, ਆਪ ਕਹੇ ਤਾਂ ਸਹੀ।
ਦੇਖੇ ਕਹਣਾ ਝਾਕਦਾ ਹੈ।
ਕੋਈ ਵੜ ਦੇਖਦਾ ਬਾਈ, ਟੌਪਿਕ ਚੇਂਜ ਕਰ ਦੇ।
ਚੱਲ ਟੌਪਿਕ ਚੇਂਜ ਕਰ ਦਿੰਦੇ ਆ। ਦੱਲੀ, ਮੀਂਹ ਮੂੰਹ ਪੈ ਜੂਗਾ ਨਹੀਂ ਹੋਰ? ਇਹ ਨਹੀਂ ਭਾਈ ਮੀਂਹ ਭਾਲਦਾ ਹੈਗਾ, ਇਹ ਸੁੱਕਾ ਹੀ ਭਾਲਦਾ।
ਵੈਸੇ ਵੀ ਹੁਣ ਤਾਂ ਗਰਮੀ ਬਹੁਤ ਆ ਗਈ।
ਪਰ ਉਹ ਆਏਂ ਆ ਵੀ ਅੱਜ ਮੌਸਮ ਫੇਰ ਵੀ ਫਰਕ ਆ। ਕੱਲ ਪਰਸੋਂ ਦਾ ਕਿਹੜਾ, ਕੱਲ ਮੀਂਹ ਪੈ ਗਿਆ ਨਾ, ਉਹਦੇ ਕਰਕੇ ਥੋੜਾ ਜਿਹਾ ਫਰਕ ਪੈ ਗਿਆ ਮੌਸਮ ਦਾ, ਗਰਮੀ ਘਟ ਗਈ। ਨਹੀਂ ਗਰਮੀ ਬਹੁਤ ਸੀ।
ਹੋਰ ਪਾਸੇ ਪੈ ਲਿਆ ਕਿਤੇ ਹੋਣਾ ਤਾਂ ਹੀ ਮੌਸਮ।
ਨਹੀਂ, ਰੋਪੜ ਕੱਲ ਆਪਣੇ ਨਾਲੋਂ ਦੁੱਗਣਾ ਪਿਆ, ਸਮਝ ਲਾ।
ਦੁੱਗਣੇ ਤੇ ਜ਼ਿਆਦਾ ਹੀ ਪਿਆ।
ਰੋਪੜ ਬੱਸ ਹੋ ਗਈ, ਬਿੰਦਰ ਵੀ ਕਹਿੰਦਾ, ਤੂੰ ਵੀ ਕਹਿੰਦਾ ਕਿ ਦੇਖ ਲੈ।
ਬਹੁਤ ਰੋਪੜ ਮੀਂਹ ਪਿਆ।
ਤਾਂ ਲੋੜ ਨਹੀਂ ਨਾ ਹੈਗੀ ਆ।
ਇੱਕ ਹੋਰ ਵੀ ਆ, ਸ਼ਹਿਰ 'ਚ ਚਾਰ ਕਣੀਆਂ ਪੈਂਦੀਆਂ, ਪੱਕਾ ਹੁੰਦਾ ਪਾਣੀ, 100 ਦੀ ਸਪੀਡ ਤੇ ਜਾਂਦਾ।
ਬੇਲਾ ਚੌਂਕ ਬਹੁਤ ਖੜਦਾ ਪਾਣੀ ਆ ਕੇ।
ਬਹੁਤ ਜ਼ਿਆਦਾ। ਦੱਲੀ, ਰੇਹ ਪਾਉਣ ਲਾਏ ਵੇ ਤੇ ਬੰਦੇ। ਮੈਨੂੰ ਵੀ ਕਹਿੰਦੇ ਤੇ ਅੱਜ ਪਾਉਣ ਨੂੰ, ਆਏ ਹੈ ਨਹੀਂ, ਹੁਣ ਕੱਲ ਨੂੰ ਦੇਖਦੇ ਆ। ਹੈਂ?
ਕਾਹਦੇ ਵਿੱਚ?
ਗੰਨੇ 'ਚ।
ਬੰਨ ਤੱਕ ਨਹੀਂ।
ਇੱਥੇ ਹੀ ਹੋ?
ਹੂੰ।
ਮੈਂ ਨਹੀਂ ਗਿਆ।
ਆ ਫੋਨ ਆਉਂਦਾ ਤਾਂ ਹੁਣ ਪਹਿਲਾਂ ਮੈਨੂੰ ਕਰੀ ਗਏ ਜਾਂ ਮੈਂ ਕਰਿਆ, ਫਿਰ ਆਪ ਨਹੀਂ ਚੱਕਿਆ। ਹੁਣ ਕਹਿੰਦੇ ਸਵੇਰੇ ਪਾਉਂਗੇ, ਮੈਂ ਚੱਲ ਸਵੇਰੇ ਪਾ ਦਿਓ, ਨਾਲੇ ਰਾਤ ਨੂੰ ਪਤਾ ਲੱਗ ਜੂ ਮੀਂਹ ਮੂੰਹ ਦਾ। ਕੱਲ ਨੂੰ ਸਵੇਰੇ ਸਾਜਰੀ ਪਾ ਦਾਂਗੇ।
ਇਹ ਸਾਡਾ ਪੈ ਜੂਰੀ, ਮੈਂ ਪਾ ਦੂੰ।
ਹੈਂ?
ਇਹ ਸਾਡਾ ਪੈ ਜੂਰੀ ਇਹਦਾ।
ਨਾ ਠੀਕ ਆ, ਧਾਨਾਂ ਦਾ ਉਹ ਤਾਂ ਤੇਰੇ ਧਾਨ ਲੇਟ ਆ ਨਾ, ਉਹਦਾ ਯੂਰੀਆ ਮੰਗਦੇ ਆ, ਉਹਨਾਂ ਨੇ ਤਾਂ ਪੂਰਾ ਕਰਨਾ।
ਗੰਨੇ ਦਾ ਕਿਆ ਹਿਸਾਬ ਲੈਂਦੇ ਫਿਰ ਬਣਾਈ ਇਹ?
ਬਣਾਈ 2000 ਰੁਪਏ ਚੱਲਦਾ ਇਹਦੇ ਕੀ, ਕਿਤੇ ਘੱਟ ਵੀ ਆ, ਕਿਤੇ ਵੱਧ ਵੀ ਆ।
ਆਪਣੇ 2000 ਚੱਲਦਾ ਜਾਣੀ ਕਿ।
2000 ਚੱਲੀ ਜਾਂਦਾ, 1900 ਵੀ ਲਈ ਜਾਂਦੇ, 1950, 2000, ਬਸ ਆਪਣੀ ਲੱਗੀ ਪੱਕੀ ਲਾਈ ਜਾਂਦੇ ਆ। ਜੇ ਕਿਸੇ ਨੇ ਕਹਿ ਦਿੱਤਾ ਵੀ ਆ ਜਾ ਮੇਰੇ ਛੇਤੀ ਦੇ ਕੇ, ਉਹ ਤੇ ਵੱਧ ਮੰਗ ਲੈਣੇ, ਨਹੀਂ ਘੱਟ ਵੀ ਹੋ ਜਾਂਦਾ।
ਹਾਂ।
ਆਹ ਚੀਜ਼ ਆ। ਬਾਕੀ ਹੁਣ ਦੱਲੀ ਖੁੱਲ ਕੇ ਬੋਲਦਾ ਨਹੀਂ, ਅੱਜ ਕਰੀਏ ਕਿ ਰੋਜ਼ ਦੀ ਕੰਮ ਹੋ ਗਿਆ ਦੱਲੀ ਯਾਰ ਤੇਰਾ।
ਸੁਸਤ ਕਾਹਤੇ ਯਾਰ?
ਪਤਾ ਹੀ ਨਹੀਂ, ਖਰੇ ਵੀਡੀਓ ਨੂੰ ਦੇਖ ਕੇ ਹੋ ਜਾਂਦਾ ਵੀ ਮੇਰੀ ਵੀਡੀਓ ਬਣਾਉਣ ਲੱਗ ਗਏ। ਜਵਾਬ ਦੇ ਦੇ, ਕੋਈ ਗੱਲ ਹੀ ਨਹੀਂ ਬਣਾਉਂਦੇ। ਹਾਂ, ਪਰ ਖੁੱਲ ਕੇ ਤਾਂ ਬੋਲ ਯਾਰ। ਕਿ ਪਰਸੋਂ ਚੌਥੇ ਦੇ ਚੌਲਾਂ ਦਾ ਹਲੇ ਵੀ ਅਸਰ ਆ?
ਚੌਲਾਂ ਦਾ ਕੁਝ ਕਹਿੰਦਾ।
ਹੈਂ? ਮਲਕੀਤ ਬਾਈ ਦੀ ਮੋਟਰ ਦੇਖ ਆਇਆ?
ਕਿਹਾ ਨਹੀਂ ਹੈਗਾ।
ਹੈਂ?
ਬੱਚਾ ਕਹਿੰਦਾ ਭਰਤਾ ਜੇ ਪਾਣੀ ਨਾਲ ਹੈ।
ਗਿਆ ਨਹੀਂ ਦੇਖਣ? ਚੱਲ ਤੈਨੂੰ ਦਿਖਾ ਕੇ ਲਿਆਉਂਦਾ ਫਿਰ। ਉਹਦਾ ਫੋਨ ਆਉਂਦਾ ਤਾਂ ਕਹਿੰਦਾ ਮੈਂ ਕੱਖ ਵੱਢਦਾ ਅੱਜ ਉੱਥੇ ਨੂੰ। ਮੈਂ ਕਿਹਾ ਚੱਲ ਆਉਂਦੇ ਆ, ਕੋਈ ਨਹੀਂ।
ਪਾਣੀ ਪੈ ਜਾ ਬੱਚੇ ਮੈਂ ਉਹਨਾਂ ਦਾ।
ਬੱਚਾ ਕੱਲ ਫਿਟਿੰਗ ਕਰ ਗਏ ਤੇ ਅਸੀਂ। ਅਸੀਂ ਹੱਥ ਤੇ ਸੀਗਾ ਭਾਈ, ਗੱਗੇ ਦੇ ਨਹਾਉਣ ਨੂੰ ਪਾਣੀ ਹੋ ਗਿਆ ਹੁਣ। ਇੰਨੇ ਨੂੰ ਗਰਮੀ ਲੰਘ ਜਾਣੀ।
ਬਹਾਨੇ ਮੇਰੇ।
ਐਡ ਹੀ ਆ ਚੱਠਾ ਬੜਾ ਹੀ ਸਾਰਾ।
ਬਣਾਇਆ ਤੈਂ ਨਹੀਂ, ਤੈਂ ਨਹੀਂ ਕਿਹਾ?
ਨਹਾਉਣਾ, ਨਹਾਉਣਾ ਸਾਰਿਆਂ ਨੇ, ਬਹਾਨਾ ਮੇਰਾ।
ਕਿਹਾ ਇਹਨੇ ਆ ਬਾਈ। ਇਹ ਪਤਾ ਇੱਕ ਹੋਰ ਦੇਖ, ਉਹ 5 ਇੰਚੀ ਤਿਆਰ ਕਰ ਲਈ ਤੀ ਇੱਟਾਂ ਦੀ, 5 ਇੰਚੀ ਬਣਾਓ, ਗੱਗਾ ਕਹਿੰਦਾ 9 ਇੰਚ ਇੱਟਾਂ ਚਾਹੀਦੀਆਂ। ਸਹੀ ਵੀ ਗੱਲ ਆ, ਕਈ ਵਾਰੀ ਬੰਦਾ ਉੱਚੇ ਥਾਂ ਛਾਲ ਮਾਰੇ ਵਿੱਚ, ਕਿਆ ਪਤਾ ਪਾਣੀ ਨੇ ਕਿੱਧਰ ਨੂੰ ਖਿਲਾਰ ਦੇਣੀ ਆ ਕਹਿੰਦਾ।
ਕੋਈ ਵਸਾਹ ਨਹੀਂ 4 ਇੰਚੀ ਦਾ ਕਿਆ ਪਤਾ।
4 ਇੰਚੀ ਦਾ ਕੋਈ ਪਤਾ ਨਹੀਂ, ਬੜੇ ਚ ਬੱਚੇ ਨੂੰ, ਛੋਟੇ ਨੂੰ ਚੱਲ ਜਾਂਦਾ।
9 ਇੰਚੀ ਹੁਣ ਪੱਕਾ ਕੰਮ ਹੋ ਗਿਆ, ਜੇ 10 ਜਣੇ ਵੜੇ ਰਹੇ।
ਲੈ ਪੱਕਾ ਕੰਮ ਆ, ਜੇ ਧੱਕਾ ਮਾਰੀ ਜਾਵੇ ਦੱਲੀ ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਵਿੱਚ ਵੜ ਕੇ ਦੇ ਤੇਰੇ ਦੀ ਲੱਤਾਂ।
ਦੱਲੀ ਤੇ 4 ਇੰਚ ਮਾਰ ਲੈਂਦਾ।
ਹੈਂ?
ਦੱਲੀ ਦੇ 4 ਇੰਚ ਧੱਕੇ ਮਾਰੀ ਜਾਂਦਾ, ਕੋਈ ਚੱਕਰ ਨਹੀਂ।
ਨਹੀਂ, ਬੜਾ ਚ ਬੱਚੇ ਨੂੰ ਪਾਣੀ ਦਾ ਜ਼ੋਰ ਬਹੁਤ ਵੱਜਦਾ।
ਉਹ ਪਾਣੀ ਦੀ ਯਾਰ ਦਸ ਬਹੁਤ ਹੁੰਦੀ ਹੈ, ਭਾਰਾ ਬਹੁਤ ਹੁੰਦਾ ਪਾਣੀ।
ਪਾਣੀ ਭਾਰਾ ਹੁੰਦਾ।
ਹਾਂ, ਕਿਆ ਮੋਟਰਾਂ ਵਾਲਾ ਬਹੁਤ ਭਾਰੀ ਹੁੰਦਾ ਆਪਣਾ।
ਪਕੜ ਬਹੁਤ ਆ ਪਾਣੀ ਦੀ।
ਹਾਂ, ਉਹ ਜ਼ੋਰ ਪੂਰਾ ਮਾਰਨਾ ਪਾਣੀ ਨੇ।
ਬਹੁਤ।
ਨਾਲੇ ਪਾਣੀ ਹੈ ਵੀ ਬਹੁਤ ਆਪਣੇ ਤਾਂ, ਮੋਟਰਾਂ ਦਾ ਪਾਣੀ ਕਿਹੜੇ ਥੋੜਾ ਹੈ।
ਮੋਟਰਾਂ ਦਾ ਵੀ ਊਂ ਵੀ
ਹੁਣ ਇੱਕ ਪਾਸੇ ਨੂੰ 10 ਫੁੱਟ, ਇੱਕ ਪਾਸੇ 6 ਫੁੱਟ ਆ।
ਵਧੀਆ ਬਣ ਗਿਆ ਨਾ। ਟਾਇਲ ਲਾਉਣੀ ਆ ਹੁਣ ਉਹਦੇ ਚ ਕੱਲ ਨੂੰ।
ਫਿਰ 10 ਛੀਕਾ ਕਿੰਨਾ ਹੋ ਗਿਆ? 60 ਸਕੁਅਰ ਫੁੱਟ ਬਣ ਗਿਆ।
ਕਮਰੇ ਵਾਲਾ ਹੀ ਕੰਮ ਹੋ ਗਿਆ।
ਫਿਰ ਕਿੰਨਾ ਪਾਣੀ ਹੋਣਾ ਉਹ ਦੇਖ ਲਾ।
ਤਿੰਨ ਉੱਪਰ ਨੂੰ ਆ। 180 ਫੁੱਟ ਹੋ ਗਿਆ।
180 ਹੋ ਗਿਆ।
180 ਸਕੁਅਰ ਫੁੱਟ ਚ ਪਾਣੀ ਦੇਖ ਲੈ। ਬਹੁਤ ਹੋ ਜਾਂਦਾ। 180 ਸਕੁਅਰ ਫੁੱਟ ਪਾਣੀ ਹੋ ਗਿਆ, ਉਹਦਾ ਵਜਨ ਲਾ ਲਾ ਕਿੰਨਾ।
ਵਜਨ ਦੇਖ ਲੈ ਕਿੰਨਾ।
ਚੱਲ ਮਰਜੀ।
ਕੱਢ ਲਾ ਆਇਤਨ, ਕੱਢ ਲਾ ਉਹਦਾ ਆਇਤਨ।
ਇਹ ਹੁਣ ਦੱਲੀ ਕੱਢੂੰਗਾ।
ਹੂੰ ਹੂੰ
ਇੰਨੀ ਸਾਨੂੰ ਮੈਥ ਨਹੀਂ ਆਉਂਦਾ ਕਿਆ ਦੱਲੀ। ਅਸੀਂ ਤਾਂ ਨਾਰਮਲ ਆ, 100 ਤੱਕ ਗਿਣਤੀ ਆਉਂਦੀ ਆਈ ਬਹੁਤ ਆ। ਐਂ ਕਰੀ ਜਾਂਦਾ, ਪਤਾ ਨਹੀਂ ਕਿਹੜੀ 13ਵੀਂ ਵਿੱਦਿਆ ਪੜ੍ਹੀ ਜਾਂਦਾ ਇਹ, ਪਤਾ ਹੀ ਨਹੀਂ ਯਾਰ।
ਕਿਆ ਸੋਚਦਾ ਨਹੀਂ, ਮਨੋਂ ਮਨ ਸੋਚੀ ਜਾਂਦਾ ਕੁਛ, ਬਾਹਰ ਕੱਢ ਮਾੜਾ ਜਿਹਾ।
ਆ ਵਿੱਚੇ ਵਿੱਚ ਹੈਂ ਵਿੱਚੇ ਵਿੱਚ ਢੋਰਾ ਖਾਈ ਜਾਂਦਾ, ਇਹਨੂੰ ਪਤਾ ਨਹੀਂ ਕਾਹਦਾ ਹੈ ਕਾਹਦਾ ਨਹੀਂ।
ਬਾਬਾ ਬਣੂਗਾ ਮੁੰਡਾ ਤਾਂ ਹੁਣ ਇਹ, ਬਾਬਾ ਬਣੂਗਾ ਕੋਈ।
ਖਰੇ ਦਾ ਵਿਆਹ ਹੈਂ
ਕੋਈ ਆਮਦ ਹੋ ਰਹੀ ਹੈ ਇਹਨੂੰ, ਕੋਈ ਆਮਦ ਹੋ ਰਹੀ ਆ।
ਪੜੂੰਗਾ ਕੋਈ।
ਹਾਂ,
ਪਰ ਇੱਕ ਐਂ ਜਿਹਦੇ ਉੱਪਰੋਂ ਐ ਕਰ ਦਿੰਦਾ ਇਹ, ਜਿਹੜਾ ਰੱਬ ਦਾ ਸਿੱਧਾ ਹੀ ਲਿੰਕ ਹੁੰਦਾ ਇਹਦਾ।
ਉੱਪਰ ਇਹ ਤਾਰਾਂ ਜੁੜੀਆਂ ਹੋਈਆਂ ਹੋਣਗੀਆਂ।
ਬੋਲਦਾ ਨਹੀਂ ਹਲੇ, ਚੱਲ ਕੋਈ ਨਹੀਂ। ਪਿੱਛੇ ਸਾਡੇ ਮਗਰ ਬਥੇਰਾ ਪੈਂਦਾ ਤੂੰ, ਜਾਂ ਕੈਮਰਾ ਬੰਦ ਹੋ ਜਾਂਦਾ ਹੈ ਅੱਗੇ ਜਾਂ ਬਥੇਰਾ ਮਗਰ ਪੈਂਦਾ ਦੇਖ ਲੈ।
ਜਦ ਤੱਕ ਖਾਣ ਨੂੰ ਪੈਂਦਾ ਸਾਨੂੰ।
ਹਾਂ
ਲਾਡੋ ਦੇਖਿਆ ਜਾ ਕੇ ਬੱਚੇ ਬੱਚੇ
ਚੱਲ ਦੇਖ ਕੇ ਆਈਏ,
ਨਾਲੇ
ਬਾਗੜਾ ਉੱਤੇ
ਚੱਲ ਚੱਲੀਏ ਦੱਲੀ।
ਕੱਖ ਵਢਾ ਲਿਆ ਉਹਨੂੰ।
ਲਓ ਜੀ, ਦੱਲੀ ਮੋਟਰ ਦੇਖਣ ਆਇਆ ਮਲਕੀਤ ਬਾਈ ਵਾਲੀ। ਦੱਲੀ ਕਿੱਦਾਂ, ਕਿਆ ਕਹਿੰਦੀ ਮੋਟਰ?
ਠੀਕ ਆ। ਠੀਕ ਆ।
ਭਰਤਾ ਪਾਣੀ
ਹਾਂ।
ਨਹਾਉਣ ਨੂੰ ਲੋਟਾ ਹੋ ਦੇਖਤਾ ਗੱਡਾ 'ਚ ਬੱਚਾ
ਹਾਂ, ਹੁਣ ਠੀਕ ਆ। ਇਹ 20 ਬੰਦੇ ਨਾਲ ਆ।
ਹੈਂ 20 ਨਾ ਲੂੰਗਾ।
ਇਹ 20 ਬੰਦੇ ਨਾਲ ਆ। ਹਾਂ,
ਦੇਖਤਾ ਕਿਸੇ ਪਾਸੇ ਨੂੰ ਠੀਕ ਆ, ਲੀਕ ਲੂਕ ਤਾਂ ਨਹੀਂ ਹੈਗਾ।
ਠੀਕ ਆ।
ਅਸੀਂ ਆਪ ਫਿਟਿੰਗ ਕਰੀ ਆ, ਦੇਖ ਲੈ ਸਾਰੀ ਉਹ ਪਾਈਪ ਦੀ।
ਉਹ ਕੌਣ ਤਾਂ ਲੱਗਿਆ ਵਾ?
ਉਹ ਦੇਤਾ ਕੌਣ ਵੜਦਾ ਕੱਖ ਮਲਕੀਤ ਬਾਈ।
ਉੱਟੀ ਲਾ ਦੇ ਨਾਲ ਲਾ ਦੇ।
ਦੇਖਤਾ ਵਿੱਚ ਉਤਰ ਕੇ ਕਿੰਨਾ ਕੁ ਡੂੰਘਾ ਦੇਖਤਾ, ਉੱਤਰ ਤਾਂ ਸਹੀ, ਡੂੰਘਾ ਨਹੀਂ ਹੈਗਾ।
ਹੂੰ। ਡੂੰਘਾ ਖਾਸਾ ਆਉਣਾ। ਨਹੀਂ, ਡੂੰਘਾ ਖਾਸਾ। ਡੂੰਘਾ ਹੈਗਾ, ਠੀਕ ਆ।
ਨਹੀਂ ਡੂੰਘਾ ਨਹੀਂ ਹੈਗਾ। ਓ ਆਇਆ ਇੱਧਰ ਨੂੰ। ਹੁਣ ਕੱਲ ਮਿੱਟੀ ਪਾਤੀ ਆ, ਮੰਜਾ ਡਾਹਤਾ ਤੈਨੂੰ ਬੈਠਣ ਨੂੰ।
ਠੀਕ ਆ, ਮੁਝੇ ਕੱਟਣ ਨੂੰ।
ਹੈਂ ਠੀਕ ਆ,
ਠੀਕ ਆ।
ਚੱਲ ਫੇਰ ਚੱਲੀਏ ਗਾਹਾਂ ਨੂੰ। ਉਹ ਉੱਥੇ ਬਾਈ ਕੱਖ ਵੜਦਾ।
ਕੱਲ ਤਾਂ ਐਂ ਲੱਗਦਾ ਤਾਂ ਉਰੇ ਮੀਂਹ ਜਿਕਣਾ ਬਹੁਤ ਪਾਣੀ ਖੜ ਗਿਆ ਇਹਦੇ ਵਿੱਚ। ਹੈਂ? ਹੁਣ ਤੁਪਕਾ ਵੀ ਨਹੀਂ ਪਾਣੀ ਦਾ, ਦੇਖ ਲੈ ਗਿੱਲਾ। ਕਰਾ ਤਾਂ ਸੈੱਟ ਤਾਂ ਊਂ ਆ। ਕੱਲ ਐਂ ਲੱਗਦਾ ਤਾਂ ਵੀ ਪਾਣੀਓ ਪਾਣੀ ਖੜਾ, ਖੇਤ ਆ ਕਿੰਨਾ ਉੱਚਾ ਇਹਦੇ ਨਾਲੋਂ।
ਦੇਖ ਲੈ।
ਓ।
ਕਿੰਨਾ ਉੱਚਾ ਹੋ ਗਿਆ, ਕਿੰਨਾ ਇਹ ਉੱਚਾ ਹੈ ਖੇਤ।
ਹਾਂ।
ਪਾਸੇ ਹੁਣ ਉੱਥੇ ਤੇ ਆਏ ਨਾ।
ਲਓ ਬਾਈ।
6, ਸਤਿ ਸ੍ਰੀ ਅਕਾਲ ਜੀ। 6-7 ਇੰਚ ਮਿੱਟੀ ਵੀ ਚਲੇ ਗਈ ਉਧਰ ਨੂੰ।
ਚਲੇਗੀ, ਚਲੇਗੀ।
ਹੁਣ ਮੈਂ ਕਿਹਾ ਆਹ ਕਿਆਰੇ ਤਿੰਨ ਖਾਲੀ ਕਰਕੇ ਨਾ ਆਹ ਸਿਰੇ ਉਧਰ ਵਾਢਾ ਬੰਦ ਕਰਤਾ।
ਹਾਂ, ਹਾਂ, ਹਾਂ।
ਮੈਂ ਕਿਹਾ ਉਧਰ ਬੀਜਣੇ ਨੂੰ ਰਹਿਣੇ ਦੇ। ਇਹਨਾਂ 'ਚ ਬੀਜ ਦੂੰਗੇ। ਠੀਕ ਨੀ ਗੱਲ?
ਹਾਂ, ਨਾਲੇ ਤਿੰਨ ਇੱਕ ਸਾਰ ਕਰ ਤਿੰਨ ਇੱਕ ਸਾਰ ਕਰ ਲਿਓ।
ਕੱਟਾ ਚੱਕ ਹੋ ਗਿਆ। ਹਾਂ, ਉਹ ਮਿੱਟੀ ਇੱਧਰ ਨੂੰ ਸੁੱਟ ਦੂੰਗਾ ਫਿਰ ਵਿੱਚ ਹੀ ਦੇ।
ਬਰਾਬਰ ਕਰ ਲਿਓ, ਲੇਜ਼ਰ ਕਰਾ ਮਾਰ ਦਿਓ ਤਿੰਨਾਂ 'ਚ।
ਲੇਜ਼ਰ ਵੀ ਚਾਹੇ ਨਾ ਮਾਰ, ਇੱਕ ਨਹੀਂ ਕਰ ਦੇਣਾ ਸੀ।
ਇੱਕ ਨਾ ਕਰ ਲਿਓ ਚਾਹੇ।
ਸਿਆੜਾਂ 'ਚ ਛੇਤੀ ਹੁੰਦਾ ਸਿੱਧਾ।
ਆਹ ਸਿਆੜਾਂ 'ਚ ਕਰਨਾ ਸਿੱਧਾ ਫੇਰ ਵੀ
ਸਿਆੜਾਂ 'ਚ ਹੋਣਾ, ਸਿੱਧਾ ਹੋਣਾ, ਸੁਹਾਗੇ ਨੇ ਕਰ ਦੇਣਾ।
ਸੁਹਾਗੇ ਕਾ ਕਰ ਲਿਓ, ਜਿੱਕਣਾ ਲੋਟ ਲੱਗਿਆ।
ਹਾਂ, ਮਿੱਟੀ ਨਹੀਂ ਚੱਕੂਗੇ ਹਲੇ ਬੂਟੇ ਨਾਲ ਤੇ।
ਬੂਟੇ ਨਾਲ ਤੇ ਨਾ ਚੱਕਿਓ, ਬੂਟੇ ਗਿਰਨੇ ਦਾ ਡਰ ਹੋ ਜਾਣਾ ਫਿਰ।
ਹਾਂ। ਠੀਕ ਨੀ? ਇੱਕ ਭਰੀ ਚੱਕਤੀ ਦੱਲੀ, ਇੱਕ ਰਾਈ। ਹੋ। ਉਹਦਾ ਅੱਛਾ ਬੱਟਾ ਵੱਡਿਆਂ ਦੇ ਗੱਲ ਜੋਗੇ।
ਹਾਂ।
ਤੈਂ ਵੱਡਿਆਂ ਦੇ ਗੱਲ ਜੋਗੇ। ਕਿ ਮੈਂ ਚੱਲਾਂ ਵਢਾਉਣ, ਨਹੀਂ ਮੇਰੇ ਨਾਲ ਵਢਾ ਦੇ।
ਮੇਰਾ 10 ਵਜੇ ਵੱਢਦਾ ਮੈਂ ਤਾਂ।
ਤੇ 10 ਮੈਂ ਵਢਾਉਂਗਾ, ਮੈਨੂੰ ਮੈਂ ਭੁੱਲਿਆ ਵੱਢਣੀ ਆ।
ਮੈਂ ਦੂਆ ਬਾਜਰਾ ਹੀ ਕਰ ਮਾਰਾ।
ਹਾਂ।
10 ਮਿੰਟ ਲੱਗਦਾ।
ਬਾਜਰਾ।
ਹਾਂ।
ਆਏ ਨੂੰ ਵੀ ਥੋੜਾ ਹੀ ਟਾਈਮ ਲੱਗਦਾ। ਅੱਛਾ, ਪੰਮੇ, ਇੱਕ ਗੱਲ ਦੇਖੀ ਆ ਮੈਂ। ਜਿੱਥੇ ਬੀਜ ਸੰਘਣਾ ਪੈ ਗਿਆ, ਸਾਲੀ ਬਰਕਤ ਨਹੀਂ ਹੁੰਦੀ।
ਉੱਥੇ ਹਲਕਾ। ਹਲਕਾ ਏ।
ਜਿੱਥੇ ਸਿੱਧਾ ਸਿੱਧਾ ਥੋੜਾ ਚੜਨ ਦਾ ਹੈ।
ਆ ਉੱਪਰ ਤੇ ਡੌਲ ਤੇ ਵੱਢ ਲੈ ਕਰ ਉਹ ਸਿਰੋਂ ਜੀ।
ਬਰੂ ਹੈ।
ਆਓ ਫਿਰ ਉਹ ਕਿਆ ਕਹਿੰਦੀ ਆ?
ਬਰੂ ਖਰਾਬ ਨਹੀਂ ਕਰੂਗਾ, ਮਾੜਾ ਮੋਟਾ ਵੱਢ ਲੈਂਦਾ।
ਕਿਆ ਕਹਿੰਦਾ ਉਹ?
ਮਾੜਾ ਮੋਟਾ ਵੱਢ ਲੈਂਦਾ ਵਿੱਚ। ਠੀਕ ਨੀ?
ਉਹ ਵੱਢ ਲੈ ਕਰ।
ਇਹ ਬਾਜਰਾ ਹੋ ਯਾਰ, ਉਹਨੇ ਨਹੀਂ ਪਾਉਣਾ ਦੱਲੀ ਡੰਗਰਾਂ ਨੂੰ।
ਕਿਹਨੇ?
ਕਹਿੰਦਾ ਤਸਵੀਰ ਵਾਲਾ ਵੱਢ ਲੈ ਕਰ।
ਰਾਤੋਂ ਰਾਤ।
ਅਰੇ ਵੱਢ ਲਈ ਖੜਾ ਅਗਲਾ, ਉਹ ਦੇਖਦਾ ਹੈ।
ਕਿੱਥੇ?
ਮੈਂ ਕਿਹਾ ਰਾਤ ਨੂੰ ਆ
ਮੈਂ ਕਹਿੰਦਾ ਤੇਰੇ ਹਾਂ।
ਆਹ ਖੜਾ ਸਤਵੀਰ, ਦੇਖ ਲੈ।
ਰਾਤ ਨੂੰ ਵੱਢ ਲੇਗਾ।
ਹਾਂ।
ਉੱਥੇ ਹੀ ਖੜਾ ਉਹ।
ਉੱਥੇ ਹੀ ਖੜਾ ਹੈ।
ਉਹਨੂੰ ਹਾਕ ਏ ਮਾਰਨੀ ਆ ਵੀ ਤੇਰਾ ਰਿਸ਼ਤੇਦਾਰ ਐਂ ਕਹਿੰਦਾ।
ਰਿਸ਼ਤੇਦਾਰ ਐਂ ਕਹਿੰਦਾ ਹੈ।
ਮੈਂ ਕਿਹਾ ਸੁਣਿਆ ਇਹ ਵੀ ਬੋਲੇ।
ਉਹਨੂੰ ਸੁਣਦਾ, ਉਹਨੂੰ ਸੁਣਦਾ। ਸਮਝਿਆ?
ਹਾਂ। ਉਹਨੂੰ ਸੁਣਦਾ ਏ, ਗੱਗੇ ਨੂੰ ਵੀ ਸੁਣਦਾ, ਗੁਰਮੁਖ ਬਾਬਿਆਂ ਨੂੰ ਨਹੀਂ ਸੁਣਦਾ ਬਸ।
ਗੱਗੇ ਨੂੰ ਕਹਾਂ ਸੁਣ ਲੈ, ਹਰ ਜਗ੍ਹਾ ਤਾਂ ਕਹੀਂ ਸੱਦ।
ਹਲੇ ਤਾਂ ਸੁਣਦਾ ਉਹਨੂੰ।
ਬੁੜਾ ਹੋ ਕੇ।
ਹਲੇ ਸੁਣਦਾ ਉਹਨੂੰ। ਉਹੀ ਨਾ ਕਹਿ ਦੀਂ ਪੰਗਾ ਲੈ ਲਈਂ ਕਿਤੇ।
ਓਏ।
ਹਾਂ।
ਹੁਣ ਪੰਗਾ ਕਾਹਦੇ ਲੈਣਾ ਬੋਲਾ, ਕਹਿ ਕੇ ਇਹ ਤਾਂ ਟਰੈਕਟਰ ਪੂਰੇ ਲਿਖਾਈ ਫਿਰਦੇ ਬੋਲੇ।
ਪੈਨ ਲਿਖਾਇਆ ਤਾਂ ਜਦ ਤਿੰਦੇ ਨੇ।
ਤਿੰਦੇ ਨੇ ਬੋਲੇ ਵੀ, ਠੀਕ ਨੀ ਗੱਲ? ਆਏ ਨਾ ਕਿਸੇ ਰੇਕ ਟੱਪਰ ਦੀ ਵੀ ਖਿਜ ਹੁੰਦੀ ਉਹ ਹੈ।
ਹੁੰਦੀ ਇਹਨਾਂ ਨੂੰ ਹੁਣ ਕਾਲੀ ਕਹਿੰਦੀ ਆ ਦੱਲੀਆਂ ਨੂੰ। ਤਾਂ ਕਿਆ ਹੋ ਗਿਆ ਕਿ ਦੱਲੀ ਅੱਲ ਤਾਂ ਪੱਕੀ ਹੁੰਦੀ ਕੋਈ ਨਾ ਕੋਈ।
ਪਤਾ ਹੈ ਉਹ ਹੈ।
ਵੱਢ ਫਿਰ।
ਵਰਤੀ ਵਿੱਚ ਭਰੀ ਹੈਗੀ।
ਦੋ ਲੈ ਕੇ ਜਾਣੀਆਂ।
ਦੋ। ਵਿੱਚ ਤੂੜੀ ਪਾਉਂਦਾ ਡੰਗਰ ਥਲੇ ਨਾ।
ਤੂੜੀ ਚਾਹੀਦੀ ਆ, ਪਤਾ ਕਾਹਤੇ ਮੋਕ ਲੱਗਦੀ ਆ।
ਮੋਕ ਲੱਗਦੀ ਆ ਸਾਲੀ ਫਿਰ, ਟੋਕਰੀ ਮਾ ਵੀ ਨਹੀਂ ਪੈਂਦੀ। ਟੋਕਰੀ ਮਾ ਕਿਆ ਪੈਣੀ ਆ, ਚੋਣੇ ਲੱਗ ਜਾਂਦੀ ਆ ਫਿਰ।
ਮੈਂ ਤਾਂ ਟੋਕਰੀਆਂ ਐਕਸਪਾਇਰ ਕਰਤੀਆਂ ਹੁਣ।
ਮੈਂ ਵੀ ਲਿਆਉਣਾ ਪੰਮੇ, ਤਕੜਾ ਤਸਲਾ ਲਿਆਉਣਾ।
ਵਧੀਆ ਤਸਲੇ।
ਦੋ ਲਿਆਉਣੇ ਮੈਂ।
ਮੈਂ ਚਾਰ ਤਸਲੇ ਲਿਆਇਆ ਵਧੀਆ ਗਾਰੰਟੀ ਵਾਲੇ।
ਕਿੱਥੇ ਲਿਆ ਜਿਹੜੇ?
ਮਨਸੂਏ ਵਾਲੇ ਦੀ ਲਿਆ ਮੈਂ ਤਾਂ।
ਆਏ ਤੇ?
ਹਾਂ, ਇਹਦੇ ਆਪਣਾ ਕੋਲ ਦਾ ਬੰਦਾ ਯਾਰ, ਆਪੇ ਗਾਰੰਟੀ ਚੱਕਦਾ, ਜਦ ਆਪਾਂ ਦੂਰ ਕਾਹਨੂੰ ਭੱਜੀ ਜਾਣਾ ਉਹੀ।
ਤਾਂ ਨਹੀਂ ਆਏ?
ਮੁੱਚਣਾ ਤਾਂ ਜਿਹੜਾ ਮੁੱਚੂਗਾ ਤਾਂ ਨਰਮ ਆ, ਵਧੀਆ ਸਮਾਂ, ਇੰਨਾ ਨਹੀਂ ਮੁੱਚਦਾ ਹੂੰ।
ਤਕੜਾ ਚਾਹੀਦਾ।
ਹੈਂ?
ਮੈਂ ਵੀ ਤਸਲਾ ਹੀ ਲੈ ਕੇ ਆਇਆ।
ਬੜੇ ਲਿਆਇਆ ਕਿ ਛੋਟੇ?
ਬੜੇ।
ਬੜਾ ਹੀ ਚਾਹੀਦਾ, ਛੇਪਰਾ ਆ।
ਹਾਂ, ਐਨ ਵਧੀਆ।
ਕਿੰਨੇ ਦਾ ਦਿੱਤਾ ਤਸਲਾ?
ਆਈ ਨਹੀਂ ਯਾਦ ਯਾਰ ਹੁਣ ਮੇਰੇ।
190 ਰੁਪਏ ਦਾ।
ਵੱਧ ਹੋਣਾ ਮੈਂ ਕਹਿੰਦਾ ਯਾਰ।
ਵੱਧ ਆ ਦੱਲੀ ਯਾਰ।
190 ਦਾ ਕਿਹੜਾ ਦੇ ਦੂੰਗਾ?
ਉਹ ਟੁੱਟਦਾ ਨਹੀਂ ਹੈਗਾ, ਉਹਦੀ ਗਾਰੰਟੀ ਆ।
ਗਾਰੰਟੀ ਵਾਲਾ ਹੈ।
ਹਾਂ।
ਗਾਰੰਟੀ ਵਾਲੇ ਲਿਆਉਣੇ, ਮੈਂ ਵੀ ਦੋ ਲਿਆਉਣੇ ਆ।
2-2.5 ਸਾਲ ਦੀ ਗਾਰੰਟੀ ਆ ਉਹਦੀ।
ਬਾਈ ਪੈਂਦੀ ਮਹਿੰਗੀ।
ਮਹਿੰਗੀ ਕਿਆ ਪੈਂਦੀ ਆ, ਫੇਰ ਵਿੱਚ ਨੂੰ ਲੰਘ ਜਾਂਦਾ ਉਹਦੇ, ਜੇ ਪਤਲਾ ਏ ਗੋਹਾ।
ਇੱਕ ਥੈਲਾ ਲਾ ਤੂੰ, ਥੈਲਾ ਵੀ ਧੁੱਪਾਂ ਪਈ ਆ ਤੇ ਤੂੰ ਥੈਲਾ ਗਲ ਜਾਂਦਾ।
100 ਪੰਗੇ ਆ।
ਉਹ ਠੀਕ ਹੈ। ਸਾਲੇ ਮੀਂਹ ਕਿੰਨੀ ਪਿਆ ਰਿਹਾ, ਜਿੱਕਣਾ ਮਰਜ਼ੀ ਪਿਆ ਰਹੇ।
ਜਿੱਕਣਾ ਮਰਜ਼ੀ, ਤੈਨੂੰ ਦੱਸਦਾ ਹੈਗਾ ਮੈਂ ਲਿਆਇਆ।
ਧੁੱਪ ਤੇ ਭਜਾ ਲਵੇ ਬਸ।
ਇੱਕ ਮੈਂ ਅੱਗੇ ਲੁਧਿਆਣੇ ਤੇ ਲਿਆ ਤਾ ਪਿਛਲੇ ਸਾਲ, ਜੇ ਯੂਨੀਵਰਸਿਟੀ ਨੂੰ ਗਏ ਤੇ ਮੈਰ ਤਿੰਦੇ ਆਈ, ਉਹ ਨਹੀਂ ਸਾਲਾ ਚੱਲਿਆ।
ਉਹ ਹੁਣ ਜੀ ਮੇਲਾ ਹੁੰਦਾ ਯਾਰ ਉਹ।
ਹਾਂ, ਅਗਲੇ ਮਹੀਨੇ ਆ। ਉਹ ਨਹੀਂ ਚੱਲੂਗੇ।
ਹੈਂ?
ਜਾਣਾ।
ਚੱਲੂਗੇ ਯਾਰ।
ਉਹ ਨਹੀਂ ਚੱਲਿਆ ਹੈਗਾ ਯਾਰ।
ਆ ਗਿਆ ਮੈਂ ਚੱਲੂਗਾ, ਨਹੀਂ ਹਸਬੀ ਨੂੰ ਲੈ ਜਿਓ।
ਹਰਸ਼ਵੀਰ ਤਾਂ ਤਿਆਰ ਹੀ ਆ, ਉਹਨੇ ਤੈਨੂੰ ਕਿੱਥੇ ਜਾਣ ਦੇਣਾ?
ਤਿਆਰ ਰਹਿਣਾ ਹੀ ਰਹਿਣਾ ਹੈ।
ਬਸ ਫਿਰ, ਉਹਨੇ ਤੈਨੂੰ ਥੋੜੋ ਜਾਣ ਦੇਣਾ।
ਹਾਂ, ਜਦ ਬੰਦਾ ਬੁੜਾ ਹੋ ਜਾਂਦਾ ਨਾ, ਮੇਰੀ ਗੱਲ ਸੁਣ ਲੈ ਹੁਣ। ਹਾਂ। ਜਦ ਬੰਦਾ ਬੁੜਾ ਹੋ ਜਾਂਦਾ ਹੈ, ਹਾਂ, ਉਹ ਕਹਿੰਦਾ ਮੇਲਿਆਂ ਤੇ ਵੀ ਗਿਆ, ਵਿਆਹਾਂ ਤੇ ਵੀ ਗਿਆ।
ਹਾਂ, ਹੋਰ ਤਾਂ ਹੋਰ ਸਹੁਰਿਆਂ ਤੇ ਵੀ ਗਿਆ।
ਸਹੁਰਿਆਂ ਤੇ ਵੀ ਗਿਆ।
ਇਹ ਵੀ ਦੇਖ ਲਈ ਤੂੰ। ਜਿੱਦਣ ਤੂੰ ਮੁੰਡਾ ਮੋਟਰਸਾਈਕਲ ਚਲਾਉਣ ਲੱਗ ਗਿਆ, ਹਾਂ, ਘਰ ਨੇ ਕਹਿਣਾ, "ਤੁਸੀਂ ਘਰੇ ਰਹੋ ਜੀ, ਮੈਂ ਅਰ ਮੁੰਡਾ ਦੋਵੇਂ ਜਾਂਦੇ ਆ।" ਉਦਣ ਬੰਦਾ ਸਹੁਰਿਆਂ ਤੇ ਵੀ ਜਾਂਦਾ। ਹਾਂ। ਇਹ ਵੀ ਲਿਖ ਕੇ ਲੈ ਲਾ।
ਪੱਕੀ ਗੱਲ ਹੈ, ਪੱਕੀ ਗੱਲ ਹੈ ਇਹ।
ਪੱਕੀ ਗਿਆ 100%।
ਹਾਂ, ਵਿਆਹ ਤੇ ਵੀ ਗਿਆ।
ਹਾਂ, ਜਿੱਦਣ ਨਿਆਣੇ ਜਵਾਨ ਹੋ ਜਾਂਦੇ, ਫਿਰ ਸਭ ਕਾਸੀ ਫਿਰ ਤਾਂ ਘਰਾਂ ਰਾਖੀ ਵਾਸਤੇ ਆ।
ਕਿਤੇ ਰਾਖੀ ਵਾਲਾ, ਇਹਦਾ ਜਿੰਦਾ, ਫਿਰ ਕਹਿੰਦੇ ਸਿਆਣਾ ਤਾਂ ਘਰ ਦਾ ਜਿੰਦਾ ਹੈ। ਹਾਂ। ਜਿੰਦਾ ਤਾਂ ਸਾਲਾ ਆਪੇ ਹੋਣਾ, ਚੱਲ ਜਾਣਾ ਹੀ ਨਹੀਂ ਤੁਸੀਂ। ਠੀਕ ਗੱਲ ਨਹੀਂ? ਹੈਂ?
ਦੱਲੀ ਤੇ ਦੱਲੀ ਸੁਣ ਲੈ ਗੱਲਾਂ।
ਨਹੀਂ ਜਾਣਾ, ਜਿੰਦਾ ਹੀ ਆ ਉਹ।
ਹਾਂ। ਅਬੇ ਗੱਲ ਸਹੀ ਵੀ ਆ। ਉਹ ਮੁੰਡਾ ਪਲੱਸ 2 ਚ ਹੋ ਗਿਆ, ਕਰ ਗਿਆ। ਹਾਂ। ਕਹਿੰਦਾ ਅੱਜ ਉਹ ਜਾਣ ਨੂੰ ਤਿਆਰ ਤਾਂ, ਅੱਜ ਮੈਂ ਸਹੁਰੇ ਗਿਆ ਪਤਾ, ਉੱਥੇ ਟਾਈਮ ਲੱਗ ਗਿਆ, ਤਾਂ ਹੀ ਮੈਂ ਅੱਜ ਲੇਟ ਹੋ ਗਿਆ।
ਅੱਛਾ।
ਉਹ ਹੁਣ ਨਹੀਂ, ਉਹਨੇ ਇਕੱਲੇ ਨੇ ਭੱਜਣਾ ਤੇ ਜਦੋਂ ਲਾਇਸੈਂਸ ਹੁੰਦਾ, ਹੁਣ ਚਲਾਨ ਕੱਟਦੇ ਆ ਬਹੁਤ।
ਬਣਵਾ ਦੇ ਉਹਦਾ।
ਹਜੇ 18 ਸਾਲ ਦਾ ਹੋਇਆ ਨਹੀਂ ਉਹ, 18 ਦਾ ਨਹੀਂ ਹੋਇਆ। ਕਹਿੰਦਾ ਨਹੀਂ ਤਾਂ ਪਾਪਾ ਤੈਨੂੰ ਛੱਡ ਕੇ ਕਹਿੰਦਾ ਕਿੱਦਾਂ ਭੱਜ ਜਾਣਾ ਤਾਂ। ਮੈਂ ਕਿਹਾ ਉਹ ਤਾਂ ਫਿਰ ਛੱਡੇ ਜਾਣਾ ਤਾਂ ਤੁਸੀਂ ਮੈਨੂੰ।
ਗੱਲ ਠੀਕ ਆ, ਇਹਦੀ ਗੱਲ ਪੱਕੀ ਆ।
ਹਾਂ, ਹੁਣ ਫਿਰ ਮੈਨੂੰ ਲਿਜਾਣਾ ਪੈਂਦਾ ਲਾਇਸੈਂਸ ਕਰਕੇ। ਦੱਲੀ ਆ ਜਾ ਗਾਹਾਂ ਨੂੰ। ਤੇ ਕੋਲ ਨੂੰ ਤਾਂ ਆ ਜਾ ਉਹਦੇ।
ਦੱਲੀ ਸੁੰਨ ਜਾ ਅੱਜ, ਪਤਾ ਨਹੀਂ ਕਾਹ।
ਦੱਲੀ ਰੋਜ਼ ਹੀ ਸੁੰਨ ਰਹਿੰਦਾ ਯਾਰ, ਪਤਾ ਨਹੀਂ ਕਾਹਤੇ।
ਉਹ ਦੱਲੀ ਸੁੰਨ ਜਾ ਕਾਹਤੇ ਰਹਿੰਦਾ?
ਵੀਡੀਓ 'ਚ ਆ ਕੇ ਖੁਸ਼ ਨਹੀਂ ਹੈਗਾ। ਮੈਂ ਕਿਹਾ ਭਾਈ ਜਵਾਬ ਦੇ ਦੇ, ਜੇ ਤੂੰ ਨਹੀਂ ਬਣਾਉਂਦੇ ਤੇਰੀ, ਦੱਸ ਤਾਂ ਦੇ ਤੂੰ। ਰਮਜ ਤਾਂ ਦੱਸ।
ਇਹਦੇ ਖਬਰਾਂ ਸਾਰਾ ਪੁੱਛਦੇ ਅਗਲਾ ਜੇ ਕੋਈ ਬਾਹਰ ਤੇ ਆਉਂਦਾ।
ਲੈ ਹੋਰ ਕਿਆ।
ਵੀ ਦੱਲੀ ਕਿੱਕਣਾ ਹੈ, ਡੀਸੀ ਕਿੱਕਣਾ ਹੈ।
ਇਹ ਬੋਲਦਾ ਹੀ ਨਹੀਂ ਹੈਗਾ।
ਇਹ ਢਿੱਲਾ ਜਿਹਾ ਫਿਰੀ ਜਾਂਦਾ, ਪਤਾ ਨਹੀਂ ਕਿਆ ਬਿਮਾਰ ਹੋਇਆ ਤਾਂ ਇਹ।
ਮੈਨੂੰ ਪਰਸੋਂ ਚੌਥੇ ਦੇ ਚੌਲਾਂ ਦਾ ਅਸਰ ਲੱਗਦਾ।
ਬਾਈ ਮੀਂਹ ਪਵਾਤਾ ਦੱਲੀ ਨੇ, ਚੌਲ ਲੱਗ ਗਈ।
ਮੀਂਹ?
ਹਾਂ।
ਮੀਂਹ ਤਾਂ ਪਵਾਤਾ। ਹਾਂ। ਠੰਡਾ ਹੋ ਗਿਆ ਮੌਸਮ ਐਨ ਵਧੀਆ।
ਹੁਣ ਦੇਖ ਲੈ ਵੀ ਚੌਂਕੌਰ ਤੇ ਪਰਾਂ ਨਹੀਂ ਪਿਆ, ਬਣੀ ਪਿਆ ਇਹ।
ਹਾਂ, ਇੱਧਰ ਨਹੀਂ ਹੈਗਾ ਗਾਹਾਂ।
ਆ ਮੰਡਮਾ ਨਹੀਂ ਹੈਗਾ ਗਾਹਾਂ।
ਰੋਪੜ ਨੂੰ ਬਥੇਰਾ।
ਰੋਪੜ ਕਿੰਨੇ ਬਹੁਤ ਹੈ। ਹਾਂ। ਤੱਗੀਆਂ ਤੱਗੀਆਂ ਜਿਹੀਆਂ ਗਿਰੀਆਂ।
ਹਾਂ।
ਤੱਗੀਆਂ ਤੱਗੀਆਂ ਜਿਹੀਆਂ ਗਿਰੀਆਂ ਇਹ।
ਇਹ ਸਾਲਾ ਖਰਾਬ ਕਰ ਦਿੰਦਾ ਡੰਗਰਾਂ ਨੂੰ।
ਹੈਂ?
ਗਰਮ ਇਹ ਸਾਲਾ ਬਾਹਾ ਬੰਨ ਪਾ ਦਿੰਦਾ ਡੰਗਰ। ਚੱਲ ਮੋਕੇ ਲੱਗੀ ਫਿਰ ਇਹਨੂੰ ਪੈਣ ਦੇ।
ਆ ਬਰੂ ਨੇ ਬੰਨ ਪਾਉਣੀ, ਮੋਕ ਤਾਂ ਲੱਗੀ ਪਈ ਆ।
ਲੱਗੀ ਵੀ ਡੰਗਰਾਂ ਨੂੰ ਸਾਲੇ।
ਬਾਜਰੇ ਨੇ।
ਹੋਰ ਕਿਆ, ਇਹਨੂੰ ਵੱਢਦਾ ਵਿੱਚੇ ਪਾਉਂਦਾ ਇਹਨੂੰ। ਹੁਣ ਤਾਂ ਬਰੂ ਆਇਆ ਜਮਾ ਭਰੇਗਾ, ਜਿਹਨਾਂ ਦੀ ਨਹੀਂ ਸਫਾਈ ਹੁੰਦੀ।
ਅੱਗੇ ਤਾਂ ਬਰੂ ਕਾ ਸੀਰੋਂ ਦੇਖੀ ਆ?
ਅੱਗੇ ਸਾਲਾ ਬਰੂ। ਹੈਂ?
ਸੀਰੋਂ।
ਹਾਂ, ਸੀਰੋਂ ਤਾਂ ਬਹੁਤ।
ਉਹ ਤਾਂ ਬਹੁਤ ਲਹੂ ਪੀਂਦੀ ਸੀ ਸਾਲੀ।
ਸੀਰੋਂ ਹੈਗੀ ਹਲੇ ਹੁਣ, ਮੈਂ ਜਿੱਦਣ ਅਸੀਂ ਜਵੀ ਵੱਢੀ ਉੱਥੇ ਭਾਅ ਵਾਲਾ, 4 ਕਿੱਲਿਆਂ ਦੇ ਛੁਬੜੇ।
ਸੀਰੋਂ ਗਲੇ।
ਸੀਰੋਂ ਨਾਲ ਕਹਿੰਦਾ, ਉਹ ਕਹਿੰਦੇ ਸਦਾ ਦੀ ਚੀਜ਼ ਬਹੁਤ ਵਧੀਆ ਭਾਈ।
ਇੱਕ ਹੋਰ ਆ ਉਹਦਾ ਪੰਗਾ, ਭਾਈ ਉਹ ਨਹੀਂ ਹੁੰਦੀ, ਕਹੀ ਵੀ ਨਹੀਂ ਚੱਲਦੀ ਉਹਦੇ ਪਰ।
ਉਹ ਵੀ ਕਹੇ, ਤੇਰਾ ਪੱਪੂ ਦਾ ਮੁੰਡਾ ਟਾਲ ਵਾਲਾ। ਹਾਂ। ਕਹਿੰਦਾ ਸਾਲੀ ਬੜੀ ਪੱਕੀ ਚੀਜ਼ ਆ, ਕਹਿੰਦਾ ਮੈਂ ਕਿਹਾ ਇਹ ਪੁਰਾਣਾ ਵਿਰਸਾ ਇਹ। ਇਹ ਖਾਲਾ ਪਰਤੀ ਸਾਲੀ ਇਹ ਸਾਫ਼ ਕਰ ਦਿੰਦੇ, ਪੈਰਾਂ ਵਿੱਚ ਉਹ ਕਰ ਦਿੰਦੇ।
ਹਾਂ, ਪੈਰਾਂ 'ਚ ਵੱਢੇ ਨਹੀਂ ਹੁੰਦੀ ਕਹੀ ਗੱਲ।
ਹਾਂ, ਆ ਜਦੇ ਸਪਰੇਅ ਹੈ ਜਦ
ਇਹਨਾਂ ਨੇ ਖਤਮ ਕਰਤੀ ਰਾਉਂਡ ਅਪ ਨੇ, ਝਟਪਟ ਨੇ।
ਉੱਥੇ ਆ ਬਕਾਇਆਂ ਦੀ ਜਗ੍ਹਾ। ਉੱਥੇ ਕੋਈ ਬਾਹੁੰਦਾ ਨਹੀਂ ਹੈਗਾ, ਬੂਟੇ ਬੱਟ ਜੀ ਖੜੇ ਆ, ਝੱਲ ਖੜਾ ਹੈ। ਉੱਥੇ ਤਾਂ ਬਚੀ ਵੀ ਆ ਉਹ, ਨਹੀਂ ਸਿਰੋਂ ਤਾਂ ਹੈ ਨਹੀਂ ਕਿਤੇ। ਯਾਰ ਹੋ ਵੀ ਪੰਮੇ ਅੜੀ ਜਾਂਦੀ ਆ ਉਹ।
ਬਹੁਤ ਬੜੀ ਹੋ ਜਾਂਦੀ ਆ।
ਐ ਜਿਹੜੀ ਖੜੀ ਹੁਣ ਖੜੀ ਆ, ਫੁੱਟੀ ਵੀ ਹੁਣ। ਆ ਜਿਹੜੀ ਹੋਈ ਵੀ ਆ।
ਠੀਕ ਆ। ਹਾਂ। ਲੋਟ ਆ ਕੰਮ।
ਕੰਮ ਤਾਂ ਲੋਟ ਆ ਉਹਦਾ, ਕੰਮੇ ਸਾਰਨਾ ਆਪਾਂ ਨੇ ਕਿਆ ਦੱਲੀ।
ਟਰਾਲੀ ਦਾ ਕੰਮ ਲੈਣਾ।
ਇੱਕ ਹੋਰ ਦੇਖ ਬਾਈ, ਜਿੱਥੇ ਆਪਾਂ ਲਫਾਫਾ ਲਾਉਂਦੇ ਆ ਨਾ, ਹਾਂ। ਲਫਾਫੇ ਦੇ ਨਾਲ ਨਾਲ ਦੇਖੀ ਧਾਨ ਬਹੁਤ ਘੱਟ ਚੱਲਦਾ।
ਇਹ ਸਾਲੀ ਮੈਂ ਨਹੀਂ ਦੇਖਿਆ ਸਾਡੇ ਵੀ ਇੱਕਣੀ ਝੱਲੀ ਆ।
ਹਾਂ।
ਆਪਾਂ ਲਾ ਕੇ ਤੇ ਉੱਥੇ ਵੀ ਇੱਕਣੀ।
ਹਾਂ, ਆ ਦੇਖੀ ਤੇ ਵੀ ਆ।
ਕੀ ਚੱਕਰ ਹੈ?
ਆ ਦੇਖ, ਐਂ ਦਿਖਦਾ ਏ ਵੀ ਜਿੱਥੇ
ਤਾਕਤ ਤੇ ਬੰਦ ਹੋ ਗਈ ਹੈ ਨਾ।
ਪਤਾ ਨਹੀਂ ਕਿਆ ਗੱਲ ਆ, ਕਿਆ ਨਹੀਂ, ਨਾਲੇ ਲਫਾਫਾ ਦੂਰ ਆ ਫੇਰ ਵੀ।
ਹਾਂ।
ਧਾਨਾਂ ਤੇ।
ਧਾਨਾਂ ਨੂੰ ਫਰਕ ਪੈਂਦਾ ਹੈ।
ਧਾਨਾਂ ਨੂੰ ਇੱਕ ਇੱਕ ਬੂਝੇ ਨੂੰ ਫਰਕ ਪਾਉਂਦਾ।
ਹਾਂ।
ਜਿੱਥੇ ਲਫਾਫਾ ਹੁੰਦਾ।
ਕੋਡਾ ਉਹੀ ਵੱਢਣਾ ਪੈਣਾ ਯਾਰ।
ਕੋਡਾ ਕੋਡਾ ਵੱਢਦੇ।
ਜ਼ਿਆਦਾ ਹੈ। ਦੂਸਰਾ ਜ਼ਿਆਦਾ ਤਾਂ।
ਕੱਲ ਸੱਪ ਵੀ ਵੱਢਤਾ ਦੋਰੇ ਦੱਲੀ ਇਹਨਾਂ ਨੇ।
ਜਿਹੜੇ ਹੁਣ ਜੇ ਆਣ ਚੱਕ ਜੀ ਮੂਹਰੇ ਆ ਗਈ।
ਉਹ ਉੱਥੇ ਮਿੱਟੀ 'ਚ ਪਿਆ ਦਿਖਿਆ ਜਾ ਕੇ ਸਰੀ ਵੱਢਿਆ ਵਾ।
ਟੋਟੇ ਕਰਕੇ ਗਿਆ ਉੱਥੇ ਕਰਾ ਨਾਲ। ਰੂਟਾਵੇਟਰ ਨਾਲ ਵੱਢਤਾ, ਹੁਣ ਧਰਤੀ 'ਤੇ ਕਿਆ ਪਤਾ ਲੱਗਦਾ ਵੀ ਕਿਆ ਕੁਛ ਹੈ। ਕੁਛ ਨਹੀਂ ਪਤਾ।
ਉਹੀ ਤਾਂ ਚੱਕਰ ਆ।
ਮੈਂ ਕਹਿੰਦਾ ਭਾਈ ਇਹ ਤਾਂ ਆਂਦੇ ਆ, ਪਤਾ ਨਹੀਂ ਕਿਆ ਕਿਆ ਵੱਢ ਹੁੰਦਾ ਕੱਦੂ 'ਚ।
ਹਾਂ। ਦੱਲੀ ਕਹਿੰਦਾ ਮੋਟਰ ਦੇਖਣੀ, ਮੈਂ ਦੇਖ ਲੈ ਭਾਈ ਚਵੱਚਾ, ਤੈਨੂੰ ਨਹਾਉਣ ਨੂੰ ਵਧੀਆ ਬਣ ਗਿਆ।
ਇੱਥੇ ਲਾਇਆ ਕਰਨਾ ਖਾੜਾ ਆਪਾਂ ਨੇ ਹੁਣ। ਦੇਖ ਤਾਂ।
ਗਾਉਣਾ ਕਿਹਦਾ ਲਾਉਣਾ?
ਤੇ ਤੂੰ ਗਾਊਂਗਾ ਨਹੀਂ?
ਗਾਉਣੇ ਵਾਲੇ ਪਈ ਐ, ਹੋਰ ਗਾਉਣੇ।
ਆ ਮਹਿਫਿਲ ਆ ਹੁਣ, ਹੋਰ ਕਿਆ ਇਹ?
ਆਪਾਂ ਗਾਉਣੇ ਵਾਲੇ ਆ, ਹੋਰ ਕਾਹਦੇ ਅਸੀਂ ਪੈਸੇ ਦੇਣੇ ਆ?
ਹੱਦ ਹੋ ਗਈ ਦੱਲੀ ਯਾਰ।
ਉਹ ਪਾਵਾਂ ਉੱਥੇ ਝੁੰਗੀ ਬਣਾ ਦੇਣੀ ਅਸੀਂ।
ਝੁੰਗੀ ਲਾ ਦੋ।
ਹਾਂ। ਮੀਂਹ ਕਣੀ ਚ ਉੱਥੇ ਨਾ ਉਰੇ। ਸਿਆਲ ਵਿੱਚ ਉੱਥੇ ਸੇਕਣ ਨੂੰ ਝੁੰਗੀ ਦੇ ਕੋਲ।
ਹਾਂ। ਰੋਹੀ ਜੁਰੇ।
ਰੋਹੀ ਜੁਰੇ ਆ ਜੀ ਕਰਨਾ।
ਕੱਛਾ ਤਾਂ ਹੀ ਬਣਾਇਆ ਐਡਾ ਹੁਣ।
ਗੱਗੇ ਹੁਣ ਨਹਾਉਣ ਨੂੰ, ਤੈਨੂੰ ਨਹਾਉਣ ਨੂੰ। ਮੈਂ ਇਹਨੂੰ ਕਹਿੰਦਾ ਵੜ ਕੇ ਤਾਂ ਦੇਖ ਲੈ, ਵੜਿਆ ਨਹੀਂ ਵਿੱਚ।
ਓ। ਦੇਖ ਲੈ ਕਿੰਨਾ ਡੂੰਘਾ ਹੈ।
ਇਹ ਕਹਿੰਦਾ ਡੂੰਘਾ ਜ਼ਿਆਦਾ, ਉਹ ਮੈਂ ਡੂੰਘਾ ਨਹੀਂ ਹੈਗਾ।
ਬੰਦਾ ਤਾਂ ਹੀ ਡੁੱਬਦਾ।
ਹਾਂ।
ਤੇਰੇ ਜਾਣੀ, ਸਾਡੇ ਜਾਣੀ ਤੁੰ ਨਾ ਆ ਜਾਊਗਾ, ਤੇਰੇ ਮੋਢੇ ਥਾਂ ਆ ਜੂ, ਹੋਰ।
ਐ ਲੈ ਦੱਸ ਦੱਲੀ ਇੰਨਾ ਕਾ ਕਿਤੇ?
ਇੰਨਾ ਕੀ ਹੋ, ਕਿੰਨਾ ਕਾ?
ਆ ਦੱਲੀ ਦੇਖ ਲੈ ਹੈ।
ਤੁਸੀਂ ਬਹੁਤ ਕੱਦ ਕਾਠ ਆ।
ਹਾਂ।
ਖੜਾ ਹੋ ਮੇਰੇ ਨਾਲ।
ਹੈਂ?
ਖੜਾ ਹੋ।
ਐਂ ਦੱਸੋ।
ਖੜਾ ਹੋ, ਖੜਾ ਹੋ, ਖੜਾ ਹੋ।
ਆ ਖੜਾ ਕਿੱਥੇ ਆ?
ਟੋਏ 'ਚ, ਟੋਏ 'ਚ ਖੜਾ। ਇੱਧਰ ਵੀ 2 ਫੁੱਟ ਉੱਚਾ ਖੜਾ ਹੈ।
ਮੈਨੂੰ ਕਿਆ ਪਤਾ, ਕੱਦ ਹੀ ਗਿਆ।
ਉਰੇ ਆ, ਉਰੇ ਆ, ਉਰੇ ਆ, ਇੱਥੇ ਖੜਾ।
ਕੱਦ ਕਰ ਲੈ।
ਲੈ ਦੇਖ ਤਾਂ। ਲੈ ਫੁੱਟ ਉੱਚਾ ਦੇ ਤੇ।
ਦੱਲੀ ਆ ਦੱਲੀ ਬਾਈ ਇਹ।
ਸਾਡੇ ਪਿੰਡ ਦੀਆਂ ਰੌਣਕਾਂ ਐ ਦੋ।
ਇੱਕ ਦੱਲੀ, ਇੱਕ ਡੀਸੀ।
ਇੱਕ ਡੀਸੀ।
ਹਾਂ, ਗੁੱਡ ਬੰਦੇ ਆ ਦੋਨੇ। ਡੀਸੀ ਗੁੱਸਾ ਨਹੀਂ ਕਰਦਾ, ਦੱਲੀ ਥੋੜਾ ਜਿਹਾ ਗੁੱਸਾ ਕਰ ਜਾਂਦਾ ਹੈ। ਦੱਲੀ ਇਹ ਭਖ ਜਾਂਦਾ ਇਹ।
ਇਹ ਭਖ ਜਾਂਦਾ, ਨਹੀਂ ਗੁੱਸਾ ਕਰਦਾ।
ਡੀਸੀ ਨਹੀਂ ਗੁੱਸਾ ਕਰਦਾ। ਚੱਲ ਦੱਲੀ, ਚਕਾਈਏ ਇਹਨੂੰ ਪੰਡ ਹੁਣ।
ਹੋ ਗਈ ਐ?
ਹਾਂ।
ਪੰਡ ਭਰੀ ਹੋ ਗਈ।
ਮੋਟਰਸਾਈਕਲ ਦਾ ਦੇਖ ਲੈ, ਦੱਲੀ ਜਹਾਜ਼ ਬਣਾਇਆ ਪਿਆ ਇਹਨਾਂ ਨੇ। ਲੈ, ਲੈ। ਕਿਆ ਕਰੂ? ਹਜੇ ਕਹਿੰਦਾ ਬੈਟਰੀ ਵਾਲੀ ਲੈਣੀ ਆ। ਦੱਸ।
ਭਾਈ ਦੱਲੀ ਆ ਜਾ।
ਓ ਲੈ, ਬ੍ਰੇਕਾਂ ਮਾਰਦਾ ਮੁੰਡਿਆਂ ਵਾਂਗੂ।
ਹਾਂ ਯਾਰ, ਮੋਟਰਸਾਈਕਲ ਤੇ ਬ੍ਰੇਕਾਂ ਹੋਣਗੀਆਂ ਨਾ, ਚੱਲੇ ਜਾ, ਚੱਲਦਾ ਚੱਲਦਾ ਬੰਦ ਹੋ ਜਾਊ। ਬ੍ਰੇਕਾਂ ਹੋਣਗੀਆਂ। ਬ੍ਰੇਕ ਦਾ ਬਗੈਰ ਗੱਡੀ ਕਾਹਦੀ ਆ ਦੱਲੀ? ਹਾਂ।
ਲੈ ਲੱਤ ਚੱਲ।
ਬ੍ਰੇਕ ਲੱਗ ਗਈ, ਮੈਂ ਗੱਡੀ ਕਾਹਦੀ ਚਲਾਉਣੀ ਤੈਂ?
ਹੋਰ ਆ,
ਜਾ ਦੱਲੀ ਚਕਾ ਕੇ ਲਿਆ ਪੰਡ।
ਬ੍ਰੇਕ ਮਾਰ ਕੇ ਗੱਡੀ ਕੋਈ ਕਾਹੀ ਨਹੀਂ।
ਚੱਲਿਆ। ਗੇਅਰ ਵੀ ਰਹਿਣ ਦੇ ਕੱਢਣ ਨੂੰ।
ਬੰਦ ਕਰ ਲੂੰ। ਆ ਜਾ ਬਈ। ਆ ਜਾ, ਆ ਜਾ, ਆ ਜਾ, ਆ ਜਾ।
ਕੰਨ 'ਚ ਨੂੰ ਗੱਲ ਦੱਸਦਾ ਹੈ।
ਕੰਨ 'ਚ ਨੂੰ ਦੱਸਦਾ ਮੇਰੇ ਇਹ ਗੱਲ ਇਹ। ਪਰ ਤੇਰੀ ਨਹੀਂ ਹੈਗੀ ਗੱਲ, ਸਾਡੀ ਆਪਸ ਵਿੱਚ। ਸਾਡੀ ਆਪਸ ਵਿੱਚ ਹੀ ਗੱਲ ਹੈ। ਸਾਡੇ ਤੇ ਸ਼ੱਕ ਕਰੀਏ, ਖੌਰੇ ਮੇਰੀਆਂ ਹੀ ਕਰਦੇ ਆ।
ਨਾ, ਮੇਰੀਆਂ ਤਾਂ ਚੁਗਲੀਆਂ ਕਿਆ ਕਰਨੀਆਂ ਦੱਲੀ ਨੇ। ਜੇ ਕਰ ਵੀ ਲਈਆਂ ਤਾਂ ਵੀ ਕੋਈ ਨਹੀਂ, ਗੁਆਂਢੀ ਓ ਆ। ਹੈ ਦੱਲੀ?
ਤੂੰ ਆ ਕੇ ਰੱਖੇ।
ਇਹ ਆ ਲੈ।
ਬਣਾਤਾ ਜਹਾਜ਼।
ਚੱਲ ਬਈ।
ਉਹ ਤੂੰ ਚੁੱਪ ਕਰਕੇ ਮੋਟਰਸਾਈਕਲ ਵਾਲਾ, ਰੇਹੜੀ ਵਾਲਾ ਲੈ ਲੈ, ਚੰਗਾ ਰਹੂਗਾ।
ਯਾਰ।
ਆਹ, ਇਹ ਨਹੀਂ ਚੱਲਣਾ ਤੇਰੇ ਕੋਲ।
ਹਾਂ।
ਜਿਹੜੇ ਤੁਸੀਂ
ਐ ਕਰ, ਕੱਚਾ ਹੀ ਚੱਕਿਆ, ਚੱਕ ਲਿਆ।
ਕਿਹੜਾ?
ਕੱਚੇ ਵਾਲਾ।
ਉਹਨਾਂ ਦੇ ਲੈ। ਉਹਨਾਂ ਨੂੰ ਚਾਹੀਦੀ ਨਹੀਂ ਅਗਲੇ ਨਾ ਹੋ, ਇਹਨੂੰ ਲਵਾ ਦਿੰਦੇ ਰੇਹੜੀ।
ਇਹਨੂੰ ਲਵਾ ਦੇਣੀ।
ਇਹਨੂੰ ਲਵਾ ਦਿੰਦੇ ਆ। ਠੀਕ ਆ, ਪਲਟੀਨੇ ਲੱਗੇ ਵੀ ਆ।
ਹਾਂ, ਹਾਂ। ਪਲਟੀਨਾ ਕਿਆ ਕਹਿੰਦਾ?
ਇਹ ਆਪ ਦੇ ਨਾ, ਇੱਕ ਵਾਰ ਇੰਜਣ ਹੋ ਜੂ, ਫੇਰ ਹੋ ਜੂਗਾ।
ਹਾਂ, ਸੁਣ ਲਾ। ਇੱਕ ਵਾਰੀ ਬਹਿਣਾ ਹੋ ਲਿਆ, ਇੱਕ ਵਾਰੀ ਹੋਰ ਹੋ ਜੂਗਾ ਨਾ ਇੰਜਣ।
ਹਾਂ, ਗੱਲ ਤਾਂ ਠੀਕ ਹੈ।
ਚੱਲ ਆ ਜਾ। ਦੱਲੀ ਦੇਖ ਹੁਣੀ ਤੇ ਰਸਤੇ ਦੇਖ ਹੀ ਤੇ।
ਇੰਜਣ ਕਰਾਇਆ ਮੋਟਰਸਾਈਕਲ ਦਾ ਚੌਥੀ ਵਾਰੀ।
17 17 ਮਾਡਲ ਹੈ ਇਹ, ਸਿਸਟਮ ਇੰਜਣ ਤਾਂ ਇਹਦਾ ਹੋਣਾ ਹੀ ਦਾ।
ਹਾਂ।
6 ਮਾਡਲ ਦਾ।
ਹੈਂ? 6 ਹੈ? ਬਸ ਫਿਰ। ਤੁਸੀਂ ਵੀ ਸਾਂਭ ਕੇ ਰੱਖਿਆ ਹੋਇਆ ਆਪਣਾ।
ਮੇਰੇ ਵਾਲਾ ਵੀ 7 ਮਾਡਲ ਆ।
ਹਾਂ।
ਜਹਾਜ਼ ਦੇ ਰਸਤੇ ਦੇਖ ਲੈ ਇਹਦੇ।
ਠੀਕ ਆ ਯਾਰ, ਹੁਣ ਕਿੱਥੇ ਸਾਲਾ ਲੋ ਲਾ ਲਵਾਂ।
ਲੈ। ਲੈ, ਲੈ, ਦੇ, ਦੇਖ। ਇਹ ਲੈ। ਕਿਆ ਕਰੂ ਦੱਲੀ? ਹੈਂ? ਰਸਤੇ ਤਾਂ ਦੇਖ ਲੈ ਕਿਹੋ ਜਿਹੇ ਮੋਟਰਸਾਈਕਲ ਨੂੰ। ਜਹਾਜ਼ ਬਣਾਇਆ ਪਿਆ ਇਹਨੇ।
ਉਹ ਵੀ ਗੱਲ ਆ।
ਲਓ ਜੀ, ਭੋਲੂ ਬਾਈ ਲੱਗਿਆ ਵਾ ਖੇਤ ਚ। ਕਿਆ ਕਰਦਾ ਬਾਈ? ਕੱਖ ਦਿਖਦਾ ਤਾਂ ਹੈ ਨਹੀਂ ਕੋਈ। ਹੈਂ?
ਆ ਕਿਤੇ ਕਿਤੇ ਡੱਕਾ ਜਾ ਜਿਹਾ ਦਿਖਦਾ ਤਾਂ ਮੈਂ ਕਿਹਾ ਪੱਟੇ ਦਿੰਦਾ, ਸਾਫ਼ ਕਰ ਦਿੰਦਾ।
ਦੂਰ ਤੇ ਤਾਂ ਦਿਖਦਾ ਨਹੀਂ ਹੈ।
ਪਰ ਤਾਂ ਮੈਂ ਵਿੱਚ ਘੁੰਮ ਗਿਆ ਸਾਰੇ। ਕੋਈ ਕੋਈ ਆ ਕਿਤੇ ਕਿਤੇ। ਆਹੋ। ਉਹ ਦੇਖੋ, ਉਹ ਸਾਹਮਣੇ ਦਿਖ ਰਿਹਾ।
ਚੱਲ, ਇੱਕ ਅੱਧਾ ਤਾਂ ਚਾਹੀਦਾ ਵੀ ਆ।
ਚਾਹੀਦਾ, ਬੁਰੇ ਲੱਗਦੇ ਆ।
ਲੈ।
ਲੈ ਕੇ।
ਇੱਕ ਅੱਧਾ ਕੁਛ ਨਹੀਂ ਕਹਿੰਦਾ। ਉਹ ਨਜ਼ਰ ਬਜਰ ਤੇ ਵਧੀਆ ਰਹਿੰਦਾ ਉਹ।
ਮੀਂਹ ਨਹੀਂ ਪੈਂਦਾ, ਪੈਂਦਾ ਪੈਂਦਾ ਲੰਘ ਗਿਆ ਦੇਖ।
ਤੂੰ ਪੈਣ ਦਿੰਦਾ?
ਮੈਂ ਤਾਂ ਕੁਛ ਨਹੀਂ ਕਹਿੰਦਾ ਹੁਣ।
ਲੈ।
ਕਿਆ ਕਰੇ?
ਕਰਨਾ ਕਰਾਉਣਾ ਕਿਆ?
ਚਾਹੀਦਾ ਇੱਕ ਨਹੀਂ।
ਅਸੀਂ ਤਾਂ ਆਪ ਕਹਿੰਦੇ ਚਾਹੀਦਾ।
ਗੰਨਾ ਤਾਂ ਬੰਨਤਾ ਉਹਨਾਂ ਨੇ ਅੱਜ।
ਉਧਰਲਾ ਵੀ?
ਹਾਂ।
ਇੱਧਰ ਇਹਨੂੰ ਟੌਪ ਬੋਰਰ ਬਹੁਤ ਹੈ ਯਾਰ।
ਕਿਆ ਚੀਜ਼ ਹੈ?
ਟੌਪ ਬੋਰਰ।
ਉਹ ਕਿਆ ਹੁੰਦਾ?
ਆ ਜਾ ਦਿਖਾਵਾਂ।
ਕਿਹੜੇ ਨੂੰ? ਇਹਨੂੰ?
ਹੂੰ।
ਚੱਲ ਕੋਈ ਗੱਲ।
ਆ ਚੀਜ਼ ਆ।
ਅੱਛਾ, ਅੱਛਾ। ਨਾਲੇ ਉਦਾਂ ਮੈਂ ਦਵਾਈ ਪਾਈ ਹੈ, ਦੇਖ ਲੈ ਸਾਹਮਣੇ।
ਦਵਾਈ ਨੇ ਕਿਆ
ਛੱਡਦਾ ਹੁਣ ਮੈਂ ਇਹਦੇ ਉਹ ਛੱਡਦਾ। ਲੈ। ਔਰ ਕਿਆ ਕਹਿੰਦੇ ਹੁੰਦੇ ਆ? ਸੀਮੈਂਟ ਸਮੂਟ ਮਾਰਦਾ ਸਾਲੇ ਵਿੱਚ।
ਸੀਮੈਂਟ ਨੇ ਕਿਆ ਕਰਨਾ ਇਹਨੇ?
ਸੀਮੈਂਟ ਹੀ ਕਰੂਗੀ ਹੁਣ ਜਿਹੜਾ ਕੋਈ ਕਰੂਗੀ ਤਾਂ।
ਇਹ ਟੌਪ ਬੋਰਰ ਹੈ।
ਜੋ ਕੋਈ ਮਰਜ਼ੀ ਹੋਵੇ ਬਸ ਹੁਣ ਤਾਂ।
ਬਹੁਤ ਮਾੜੀ ਬਿਮਾਰੀ ਸਾਲੀ ਗੰਨੇ ਨੂੰ।
ਚੱਲ।
38 ਨੂੰ ਜ਼ਿਆਦਾ। ਅਜੇ ਹੋਰ ਗੰਨਿਆਂ ਨੂੰ ਝੱਲ ਝੱਲਦੇ ਆ ਥੋੜੇ ਆ। ਹਾਂ। 38 ਨੂੰ ਬਹੁਤ ਜ਼ਿਆਦਾ।
ਉਹਦੇ ਮੇਥੀ ਤੇ ਨਹੀਂ ਹੈਗੀ ਯਾਰ।
ਹੈਗੀ ਮੇਥੀ ਦੀ ਵੀ।
ਘੱਟ ਹੈ ਜਾਣੀ।
ਮੇਰੇ ਵੀ ਹੈਗੀ ਉੱਧਰ, ਥੋੜੀ ਹੈ ਮੇਰੇ ਵੀ।
ਆਹੋ, ਐ ਤਾਂ ਮੈਂ ਹੁਣ ਕਰੂਗਾ ਗਈ ਨਾ, ਦੱਸ ਮੈਨੂੰ।
ਹੁਣ ਤਾਂ ਸਪਰੇਅ ਵੀ ਨਹੀਂ ਹੋ ਸਕਦੀ।
ਮੈਂ ਮਾਰਾ ਸੀਮੈਂਟ ਸਿੱਟੂੰਗਾ ਫਿਰ ਮਿਲਾ ਕੇ ਡਾਈ ਵਿੱਚ, ਯੂਰੀਆ ਡਾਈ ਵਿੱਚ।
ਸੀਮੈਂਟ ਨਾਲੋਂ ਫੈਰਾਡਾਊਨ ਸਿੱਟ ਦੂੰ।
ਹਾਂ।
ਉਹ ਵੀ ਠੀਕ ਹੈ, ਪਰ ਹੈ ਬਹੁਤ ਤੇਜ਼ ਹੈ, ਬਚਾ ਕੇ।
ਆਹੋ, ਇਹ ਤਾਂ ਹੈ।
ਬਹੁਤ ਜ਼ਿਆਦਾ।
ਚੱਲ, ਤੇਜ਼ ਨੂੰ ਕਿਆ ਉੱਥੇ ਹੁਣ ਸਿੱਟਣੀ ਤਾਂ ਪੈਣੀ ਓ।
ਲੈ, ਆ ਵਿੱਚੇ ਨਾ ਰਹਿ ਜੀ।
ਰਹਿਣੇ ਨੂੰ ਕਿਆ ਉੱਥੇ ਆਪਾਂ ਨੂੰ ਨਹੀਂ ਚੜ੍ਹਦੀ ਹੈਗੀ।
ਹਾਂ,
ਆ ਗਿਆ।
ਚੜ੍ਹਦੀ ਨਹੀਂ ਉੱਥੇ।
ਊਂ ਤਾਂ ਦੇਖ, ਗੰਨਾ ਤਾਂ ਬਥੇਰਾ ਵਧੀਆ।
ਗੰਨਾ ਤਾਂ ਇਹਦੇ ਨਾਲ ਦਾ ਤਾਂ ਕੋਈ ਬੀਜ ਨਹੀਂ 38 ਨਾਲ ਦਾ।
ਹਾਂ। ਗੰਨਾ ਦੇਖ ਤਾਂ ਸਹੀ ਕਿਹਾ ਪਿਆ।
ਪੰਗਾ ਆਹੀ ਆ ਵੀ ਬਸ ਇਹਨੂੰ ਜਿਹੜੀ ਬਿਮਾਰੀਆਂ ਪੈਂਦੀਆਂ।
ਮੀਂਹ ਵੀ ਨਹੀਂ ਪਿਆ, ਮੀਂਹ ਕਰਕੇ ਵੀ ਮੀਂਹ, ਗੋਹ ਵਿੱਚ ਪਾਣੀ ਪੈ ਜਾਣਾ ਜਿਹੜਾ, ਉਹ ਬਿਮਾਰੀ ਸਾਰੀ ਧੋ ਦਿੰਦਾ।
ਮੀਂਹ ਦਾ ਵੀ ਫਰਕ ਹੈਗਾ। ਬਹੁਤ ਫਰਕ
ਮੀਂਹ ਵੀ ਨਹੀਂ ਪਿਆ। ਸਮਝ ਗਿਆ?
ਮੀਂਹ ਪੈਣੇ ਨਹੀਂ ਦਿੰਦਾ। ਤੂੰ ਕੱਲ ਕਹਿੰਦਾ ਨਹੀਂ, ਜਹਾ ਲੰਘ ਜਾ, ਲੰਘ ਜਾ, ਕਹਿੰਦਾ ਮੈਂ ਕੱਖ ਵੱਢਣੇ ਆ। ਤੈਂ ਕਿਹਾ ਨਹੀਂ, ਵੀਡੀਓ ਪਈ ਆ।
ਪਰਸੋਂ।
ਹਾਂ, ਪਰਸੋਂ ਵੀਡੀਓ ਪਈ ਆ ਤੇਰੀ।
ਪੈ ਗਿਆ, ਕਹਿੰਦਾ ਮੀਂਹ, ਮੈਂ ਠੰਡਾ ਪਿਲਾ ਦੇ, ਮੀਂਹ ਪੈ ਜਾਣਾ।
ਤੇ ਇਹਨੇ ਠੰਡਾ ਪਿਲਾਤਾ, ਤੈਨੂੰ ਪੈ ਗਿਆ। ਹੁਣ
ਅੱਜ ਫਿਰ ਕਹਿੰਦੇ ਤੇ।
ਦੇਖ ਲੈ।
ਕਹਿੰਦੇ ਅੱਜ ਫਿਰ ਠੰਡਾ ਪਿਲਾ, ਮੈਂ ਕਿਹਾ ਅੱਜ ਮੇਰੇ ਕੋਲ ਪੈਸੇ ਨਹੀਂ।
ਨਾ, ਮੀਂਹ ਪਵਾ ਲਾ।
ਅੱਜ ਪਿਆ ਨਹੀਂ ਤਾਂ ਹੀ।
ਮੀਂਹ ਤਾਂ ਚੱਲ ਪੈ ਜਾਣੇ, ਹੁਣ ਤਾਂ ਮੀਂਹ ਦੀ ਤਿਆਰੀ ਹੋ ਐ ਤਾਂ।
ਤਿਆਰੀ ਕੇ ਸਾਰਾ ਸੌਣ ਲੰਘ ਗਿਆ ਸੁੱਕਾ।
ਅੱਜ ਦੇਖ ਲੈ ਵੀ ਤੂੰ, 22 ਸਾਉਣ ਹੋ ਗਿਆ।
ਬਾ 16 ਦੀ ਸੰਗਰਾਂਦ ਆ।
ਬਾਹਰ ਨਹੀਂ ਹੈ, ਸਮਝ ਲੈ ਤਿਆਰੀ ਹੋ ਆਉਣੀ।
7-8 ਦਿਨ ਰਹਿ ਗਏ ਸਾਉਣ ਤੇ ਬਾਅਦ ਭਾਦੋਂ ਦਾ।
ਦੱਸਿਆ ਤਾਂ ਡੇਲੀ ਹੁੰਦਾ ਹੈ।
ਦੱਸਿਆ ਤਾਂ ਹੈਗਾ, ਆਲੇ ਦੁਆਲੇ ਪੈ ਜਾਂਦਾ, ਪੈਂਦਾ ਤਾਂ ਹੈ ਉਹ ਆ।
ਹਾਂ, ਇਹ ਤਾਂ ਚੱਲ ਕਿਤੇ ਤਾਂ ਪੈਂਦਾ ਹੀ ਆ।
ਹਾਂ, ਪੈਂਦਾ ਤਾਂ ਹੈ ਉਹ ਆ।
ਮਾਲਾਂ ਚ ਨਹੀਂ ਪੈਂਦਾ।
ਮਾਲਾਂ ਵਿੱਚ ਨਹੀਂ।
ਇੱਕ ਇਹ ਹੋਏ ਅਰਸ਼ ਵੀ ਰੋਇਆ, ਦੋਏ ਨਹੀਂ ਪੈਣ ਦਿੰਦੇ।
ਉਹ ਕਿਆ ਕਹਿੰਦਾ?
ਉਹ ਪਿਛਲੇ ਸਾਲ ਦੀ ਨਦੀ ਟੁੱਟੀ ਹੋਈ, ਸ਼ੁਰੂ ਚ ਨਾ ਇਹ ਜਿਹਾ ਰੱਬ ਨੂੰ ਅਰਦਾਸ ਜੀ ਕਰੀ, ਪਈ ਨਾ, ਮੁੜ ਕੇ ਪਿਆ ਹੀ ਨਹੀਂ ਹੈਗਾ। ਹੁਣ ਕਹਿੰਦਾ ਪੈ ਜਾ, ਹੁਣ ਫੇਰ ਪੈਂਦਾ ਭਲਾ। ਮੈਂ ਇੱਕ ਵਾਰੀ ਤਾਂ ਰਸਾਤਾ ਰੱਬ ਹੁਣ।
ਹਾਂ।
ਹੁਣ ਤੇਰੇ ਔਖਾ ਹੀ ਨਹੀਂ ਕਰੂੰਗਾ ਇਹ।
ਹਾਂ। 85 ਠੀਕ ਆ ਪਰ
85 ਨੂੰ ਨਹੀਂ ਹੈਗੀ। ਨਾ, 88 ਨੂੰ ਆ, ਦੇਖ ਲੈ।
ਹਾਂ, ਇਹਨੂੰ ਇਹ ਆ।
ਇਹਨੂੰ ਜ਼ਿਆਦਾ।
95 ਨੂੰ?
95 ਨੂੰ ਵੀ ਹੈਗੀ ਆ। 18 ਨੂੰ ਵੀ ਹੈਗੀ ਆ, ਥੋੜੀ ਆ ਉਹਨਾਂ ਨੂੰ।
ਹਾਂ।
ਇਹਨਾਂ ਨੂੰ ਜ਼ਿਆਦਾ ਹੈ, ਉਹਨਾਂ ਨੂੰ ਥੋੜੀ ਆ।
ਉੱਧਰ ਤਾਂ ਮੇਰੇ ਲੱਗਣੀ ਨਹੀਂ, ਕਿਉਂਕਿ ਭਾਂਤ ਭਾਂਤ ਦੇ ਦਵਾਈਆਂ ਦਾ ਪਾਣੀ ਆਉਂਦਾ ਉੱਧਰ ਤੇ, ਉੱਧਰ ਤਾਂ ਹਜ਼ਾਰ ਤਰ੍ਹਾਂ ਦਾ ਪਾਣੀ ਆ ਜਾਂ ਵੀ ਚੱਲਦਾ ਹੈ।
ਉੱਥੇ ਤਾਂ ਹਜ਼ਾਰ ਤਰ੍ਹਾਂ ਦਾ ਪਾਣੀ ਚੱਲਦਾ। ਚੱਲਦਾ ਅੱਜ?
ਹਾਂ।
ਉਹ ਮੈਂ ਦੇਖਿਆ ਕੱਲ ਪਾਣੀ ਚੱਲਦਾ ਤਾ।
ਮੈਂ ਹੁਣ ਜਾ ਕੇ ਆਇਆ, ਚੱਲਦੀ ਹੈ ਚੋਈ।
ਕਿੰਨਾ ਕੁ?
ਇਹ ਖਾਲ ਜੇ ਨਾ ਪਾਣੀ ਚੱਲਦਾ।
ਇਹ ਤਾਂ ਸਾਡੇ ਵੀ ਆਜੂ।
ਹਾਂ।
ਅਜੇ ਮੈਂ ਰੇਹ ਪਾਉਣ ਨੂੰ ਫਿਰਦਾ ਰਿਹਾ ਸਵੇਰੇ।
ਆ ਜਾਣਾ ਤੇਰੇ।
ਮੈਂ ਤਾਂ ਹਲੇ ਰੇਹ ਪਾਉਣਾ ਤਾਂ ਕੱਲ ਨੂੰ।
ਪਾਉਂਗਾ ਹੁਣ ਇਹਦੇ ਵਿੱਚ ਵੀ, ਉਹਦੇ ਵਿੱਚ ਵੀ, ਮਹਾ ਦੋ ਚਾਰ ਦਿਨ ਮੌਸਮ ਨੂੰ ਠੀਕ ਹੋਏ ਤੇ।
ਮੌਸਮ ਠੀਕ ਹੀ ਨਹੀਂ ਹੁੰਦਾ, ਮੌਸਮ ਇੱਕ ਨਹੀਂ ਰਹਿੰਦਾ ਯਾਰ। ਇਹ ਤਾਂ ਪਾ ਕੇ ਪਾਸੇ ਤੈਨੂੰ ਤਾਂ ਪਾਣੀ ਰੋਕਣਾ ਪੈਣਾ, ਮੇਰੇ ਵੀ ਪਾਣੀ ਆਉਂਦਾ ਨਾ।
ਪਾਣੀ ਰੋਕਣਾ ਪੈਣਾ ਉੱਥੇ ਫਿਰ ਜੇ ਡਾਇਆ। ਇੱਥੇ ਤਾਂ ਸੈੱਟ ਹੋ ਜੂਗਾ, ਚੱਲ ਕੋਈ ਨਹੀਂ।
ਮੇਰੇ ਵੀ ਪਾਣੀ ਉਹ ਉਹੀ ਦੇਖਦਾ।
ਜੇ ਮੀਂਹ ਪੈ ਗਿਆ, ਬਿਮਾਰੀ ਬਮੂਰੀ ਤਾਂ ਖਤਮ ਹੋ ਜਾਣੀ ਇਹ, ਸਮਝ ਗਏ?
ਫਰਕ ਤਾਂ ਪੈਂਦਾ, ਪਰ ਇਹਨੂੰ ਘੱਟ ਪੈਂਦਾ।
ਮੀਂਹ ਨਾਲ ਆਏ ਆ ਵੀ ਪਾਣੀ ਗੋਹ ਵਿੱਚ ਪੈਣਾ ਨਾ, ਉਹਨੇ ਖਤਮ ਹੀ ਹੋਣਾ ਬਿਮਾਰੀ।
ਇਹਨੂੰ ਇਹ ਔਖੀ ਹੈ ਟੌਪ ਬੋਰਰ ਦਾ ਇਲਾਜ।
ਜਿਹੜੇ ਨੇ ਬਿਮਾਰੀ ਲਾਈ ਉਹਨੇ ਹਟਾ ਵੀ ਦੇਣੀ ਐ, ਐਸੀ ਗੱਲ ਤਾਂ ਨਹੀਂ ਹੈਗੀ, ਮੈਨੂੰ ਐ ਦੱਸ।
ਲਾਈ
ਜੇ ਅਸੀਂ ਅਰਦਾਸ ਮਹਾਰਾਜ ਮੂਹਰੇ ਕਰੂੰਗੇ, ਉਹ ਜੇ ਲਾਉਂਦਾ ਉਹ ਤਾਂ ਹਟਾਉਂਦਾ ਵੀ, ਐਸੀ ਤਾਂ ਨਹੀਂ, ਪਰ ਉਹਨੂੰ ਯਾਦ ਰੱਖਣਾ ਪੈਂਦਾ ਹਰ ਵਕਤ।
ਉਹ ਤਾਂ ਹੈ ਉਹ।
ਸਮਝ ਗਿਆ?
ਪੈਰਾਂ ਥੱਲੇ ਦੇਖ ਪੁੱਤ।
ਕੀੜੇ ਹੈ।
ਹਾਂ, ਥੱਲੇ ਪੈਰ ਦੇਖ ਕੇ ਧਰ, ਇਹ ਵੀ ਜੀ ਜੰਤ ਆ।
ਉਹ ਬਹੁਤ ਜ਼ਿਆਦਾ ਹੈ ਇਹ।
ਪਏ ਹੋਵੇ, ਆਪਣਾ ਦੇਖ ਕੇ ਤੁਰ।
ਠੀਕ ਹੈ ਜੀ।
ਕਿੰਨੇ ਚੱਲੇ ਮਖਾ ਹੈ? ਸਾਲ ਦੇ ਹੋਏ ਆ।
ਐਮਐਲਏ ਸਾਹਿਬ ਦੇ ਆ ਇਹ।
ਹਾਂ, ਸਵਾ ਸਾਲ ਦੇ।
ਮਿੱਠੂ ਕਿੱਧਰ ਅੱਜ?
ਮਿੱਠੂ ਘਰੇ ਤਾਂ।
ਅੱਛਾ।
ਕੱਖ ਵੱਢ ਗਿਆ ਸਵੇਰੇ।
ਕੱਖ ਤਾਂ ਉਹ ਸਵੇਰੇ ਵੱਢ ਦਿੰਦਾ ਹੁਣ। ਕੱਖ ਫਾਇਦਾ ਵੀ ਸਵੇਰੇ ਹੀ ਆ।
ਹਾਂ, ਹੁਣ ਵੀ ਕਹਿੰਦੇ ਕੱਖ ਜਾਂ ਵੱਢ ਲਿਆ, ਮੈਂ ਸਵੇਰੇ ਵੱਢੂੰ, ਐਸੇ ਤਾਂ ਵੱਢਣ ਜੀ ਨਹੀਂ ਕਰਦਾ।
ਮੈਂ ਅੱਜ ਛੁੱਟੀ ਤੇ ਤਾ।
ਹੈਂ?
ਮੈਂ ਅੱਜ ਛੁੱਟੀ ਤੇ ਤਾ।
ਅੱਜ ਅਸੀਂ ਵੱਢੇ ਨਹੀਂ ਹੈਗੇ।
ਹਾਂ।
ਅੱਜ ਪਏ ਤੇ ਕੱਲ ਦੇ ਥੋੜੇ ਜਿਹੇ ਦੋ ਕੁ ਭਰੀਆਂ। ਅੱਜ ਕੁਛ ਫਿਰ ਸਹੁਰਿਆਂ ਨੂੰ ਲੰਘ ਗਏ। ਤੈਨੂੰ ਪਤਾ ਮੁੰਡਾ ਕਹਿੰਦਾ ਨਾਨਕੇ ਤੇ ਆਇਆ, ਮੈਂ ਤਾਂ ਕੱਖੇ ਨਹੀਂ ਵੱਢਣੇ ਅੱਜ।
ਬਸ ਜੀ ਨਹੀਂ ਕਰਦਾ ਬਾਹਰ ਤੇ ਆ ਕੇ ਤਾਂ ਯਾਰ। ਕੰਮ ਕਰਨੇ ਨੂੰ ਮੈਂ ਤੈਨੂੰ ਦਵਾਂ।
ਆਹ ਪਈਆਂ ਦੋ ਭਰੀਆਂ, ਇੱਕ ਹੋਰ ਵੀ ਯਾਰ।
ਪਈਆਂ ਤਾਂ ਮੇਰੇ ਕੋਲ।
ਸੁਣ ਲੈ, ਇੱਕ ਅੱਧੀ ਦਿਨ ਤੂੜੀ ਵੀ ਪਾਉਣੀ ਚਾਹੀਦੀ, ਮੋਕ ਨਹੀਂ ਲੱਗਦੀ।
ਹਾਂ।
ਮੋਕ ਹੀ ਬਹੁਤ ਮਾਰਦੀਆਂ ਹਰਿਆਈ ਖਾ ਖਾ ਕੇ ਬਾਜਰਾ।
ਉਹ ਮੈਂ ਤਾਂ
ਤਿੰਨ ਡੰਗਰ ਆ, ਪੰਜ ਛੇ ਭਰੀਆਂ ਲੈ ਜਾਂਦੇ ਸੀ ਰੋਜ਼ ਦੀਆਂ।
ਛੇ, ਹਾਂ, ਪੰਜ ਭਰੀਆਂ ਵੱਢਦੇ ਆਪਾਂ।
ਤਿੰਨ ਡੰਗਰ ਆ।
ਤੂੜੀ ਵੀ ਪਾਉਂਦਾ ਮੈਂ ਤਾਂ।
ਅਸੀਂ ਤਾਂ ਤੂੜੀ ਬਹੁਤ ਘੱਟ ਪਾਉਂਦੇ, ਨਿਰਾ ਬਾਜਰਾ ਹੀ ਚੱਲਦਾ।
ਸਵੇਰੇ ਨਹੀਂ ਮੈਂ ਤੂੜੀ ਪਾਉਣੀ ਜਮਾਂ ਹੀ।
ਮੀਂਹ ਜਾਂ ਪੈ ਜਵੇ ਚੰਗੀ ਤਰ੍ਹਾਂ ਨਾ ਮਾੜਾ ਜਿਹਾ।
ਹੂੰ।
ਇਹ ਬੂਟਿਆਂ ਬਾਟਿਆਂ ਦੇ ਵੀ ਗਾਹਕ ਆਉਣ ਲੱਗ ਜਾਣੇ, ਅੱਜ ਆਏ ਹੋਏ ਤੇ।
ਕਿਆ ਕਹਿੰਦੇ ਤੇ?
ਪਤਾ ਨਹੀਂ ਸਿੰਮੂ ਨੇ ਮਖਾ ਆਹੀ ਮਖਤਿਆਰ ਇਹਦੇ ਨਾਲ ਗੱਲ ਕਰ ਲਓ ਮਿੱਠੂ ਨਾਲ।
ਹਾਂ।
ਮੈਂ ਵਿੱਚ ਆਉਂਦਾ ਹੀ ਨਹੀਂ, ਮੈਂ ਕਿਹਾ ਤੂੰ ਕਰ ਲੈ ਜਿੱਕਣਾ ਕਰਨੀ ਹੈ ਬਾਈ।
ਨਾ ਚੱਲ ਠੀਕ ਹੈ।
ਹਾਂ, ਤੁਸੀਂ ਹੁਣ ਜੋ ਮਰਜ਼ੀ ਕਰੋ।
ਨਾ ਠੀਕ ਹੈ।
ਆਹ ਗਾਹਾਂ ਗਾਹਾਂ ਹੁਣ ਛੱਡਣੀ ਉਹ ਆਪਾਂ ਨੇ ਕੀ ਕਰਨਾ ਮਖਤਿਆਰੀਆਂ ਸਾਂਭ ਕੇ।
ਆ ਤੇਰੇ।
ਆਹ ਨਿਆਣਿਆਂ ਦੇ ਸਿਰ ਜ਼ਿੰਮੇਵਾਰੀ ਪਊਗੀ ਤਾਂ ਇਹ ਪਤਾ ਤਾਂ ਲੱਗੂਗਾ ਵੀ।
ਅਸੀਂ ਤਾਂ ਅੱਜ ਆਪ ਹੱਥ ਤੇ ਇਹ ਤਾਂ ਮੈਂ ਕਿਹਾ ਜਾ ਅਗਲੇ ਸਾਲ 18 ਸਾਲ ਦਾ ਹੋ ਜਾਣਾ, ਇਹਨੇ ਕਹਿਣਾ ਪਾਪਾ ਤੂੰ ਘਰੇ ਰਹਿ, ਮੈਂ ਹੀ ਨਾਨਕੇ ਜਾ ਆਉਣਾ।
ਹਾਂ। ਹਾਂ, ਨਾ ਉਹ ਨਿਆਣੇ ਕਹਿੰਦੇ ਚੱਲ ਐਂ, ਉਹ ਨਹੀਂ ਜਾਂਦਾ ਹੈਗਾ, ਘੱਟ ਵੱਧ ਜਾਂਦਾ ਜਾਨੀ ਮੈਂ ਤਾਂ ਰੋਕਦਾ ਨਹੀਂ ਉਹਨੂੰ ਵੀ ਜਾ।
ਸਾਨੂੰ ਉਮੀਦ ਹੈ ਵੀ ਸਾਡੀ ਤਰੱਕੀ ਹੋ ਜਾਣੀ ਗਾਂ ਗਾਂ ਨਿਆਣਿਆਂ ਦੀ।
ਗਾਹਾਂ ਗਾਹਾਂ ਆਪਾਂ ਨੇ ਤਾਂ
ਅਜੇ ਤਾਂ ਇਹਦਾ ਲਾਇਸੈਂਸ ਨਹੀਂ ਬਣਿਆ, ਜਿੱਦਾਂ ਲਾਇਸੈਂਸ ਬਣ ਗਿਆ ਨੇ ਕਹਿਣਾ ਪਾਪਾ ਤੂੰ ਹੀ ਰਹਿ ਹੈ।
ਹੁਣ ਜਿੱਦਣ ਦਾ ਕੱਖ ਵੱਢਣ ਲੱਗਿਆ ਸਾਲੀ ਘੋਲ ਜੀ ਆਉਣ ਲੱਗੀ ਕੱਖਾਂ ਤੇ, ਦੇਖ ਲੈ ਇਹ ਜਿਹਾ।
ਹੋਰ।
ਬਹੁਤ ਫਰਕ ਆ।
ਹਾਂ ਹਾਂ,
ਇਹ ਮੇਰੇ ਗੈਲ ਆ ਜਾਂਦਾ। ਅੱਗੇ ਮੈਂ ਇਕੱਲਾ ਪੜਦਾ ਤਾਂ ਹੁਣ ਇਹ ਮੇਰੇ ਗੈਲ ਆ ਜਾਂਦਾ, ਜਿੱਦੀਆਂ ਨੂੰ ਛੁੱਟੀਆਂ ਹੋਈਆਂ ਪੇਪਰਾਂ ਤੇ ਬਾਅਦ ਫਰਕ ਆ ਸਾ ਇਹਦੇ ਬਿਨਾਂ
ਹੁਣ
ਫਰਕ ਹੈ।
ਆਉਣ ਨੂੰ ਜੀ ਨਹੀਂ ਕਰਦਾ ਇਹਨੂੰ
ਕੱਖ ਵੀ ਨਹੀਂ ਟੁੱਕਦੇ,
ਹੁਣ ਸਵੇਰ
ਗੈਲ ਕਹੀਦਾ।
ਮੈਂ ਟੁੱਕਦਾ ਹੁਣ।
ਹੀ ਮੈਨੂੰ ਘੋਲ ਇੰਨੀ ਆਉਂਦੀ ਕੱਖਾਂ ਤੇ ਵੱਢਣੇ ਤੇ। ਅੱਜ ਮੈਂ ਦਾਤੀ ਦੇ ਸਾਲੀ ਚਾਬੀ ਨਹੀਂ ਉੱਥੇ ਲੱਭੀ, ਫਿਰ ਮੈਨੂੰ ਉਹ ਉੱਥੇ ਪਈ ਸੀ ਮੇਰੇ ਖਿਆਲ ਉਹਦੇ ਥੱਲੇ।
ਇਹਦੇ ਵਿੱਚ ਚਾਬੀ ਕੱਲ ਤੇਰੇ ਸਾਹਮਣੇ ਤਾਂ ਰੱਖ ਕੇ ਗਿਆ ਮੈਂ, ਵਿੱਚ ਨਾ ਲੰਘੀ ਹੋਵੇ ਗਾਹਾਂ।
ਹੈ ਨਹੀਂ। ਉਹ ਇੱਟ ਦੇ ਥੱਲੇ ਰੱਖ ਕੇ ਗਿਆ ਤੂੰ, ਉੱਥੇ ਤਾਗਾ ਜਿਹਾ ਬੰਨਿਆ ਹੋਇਆ, ਉਹਦੇ ਵਿੱਚ ਪਈ ਥੱਲੇ।
ਇੱਕ ਇੱਥੇ ਵੀ ਪਈ ਸੀ ਤੇ ਵਿੱਚ
ਹੈ ਨਹੀਂ, ਮੈਨੂੰ ਤਾਂ ਮਿਲੀ ਨੀ। ਤੇਰੀ ਜੇਬ ਵਿੱਚ ਆ ਉਹ।
ਹੈ ਨਹੀਂ, ਤੇਰੇ ਸਾਹਮਣੇ ਤਾਂ ਰੱਖ ਕੇ ਗਿਆ ਯਾਰ,
ਉਹ ਜੇਬ 'ਚ ਤਾਂ ਹੈ ਨਹੀਂ, ਜੇਬ 'ਚ
ਹੈ?
ਦੇਖ ਲਈ।
ਨਹੀਂ ਤੀ।
ਪਤਾ ਨਹੀਂ ਫਿਰ ਉਹ ਕਿੱਥੇ ਗਏ।
ਤੇਰੇ ਸਾਹਮਣੇ ਰੱਖ ਕੇ ਨਹੀਂ ਗਿਆ ਜਦ ਮੋਹਰਾਂ ਕੇ।
ਉਹ ਬਈ ਇਹਨੇ ਚੱਕ ਕੇ ਫਿਰ ਉੱਥੇ ਰੱਖਦੀ ਹੋਣੀ ਆ ਸਿੰਮੂ ਨੇ ਇੱਟ ਦੇ ਥੱਲੇ।
ਹਾਂ, ਮੈਂ ਤੇਰੇ ਸਾਹਮਣੇ ਰੱਖ ਕੇ ਨਹੀਂ ਗਿਆ ਚਾਬੀ।
ਇੱਟ ਦੇ ਥੱਲੇ ਸੀ।
ਮੈਂ ਜਦ ਨੂੰ ਕਹਿੰਦਾ ਮੈਂ ਚਾਬੀ ਰੱਖਤੀ, ਚੱਲ ਚੱਲੀਏ ਘਰ ਨੂੰ ਹੁਣ ਜਦ ਚੱਲੀਏ ਫਿਰ।
ਹੂੰ। ਕਿਆ ਕਰੇ, ਗਰਮੀ ਬਹੁਤ ਹੋਊਗੀ ਤੇ ਉਹਦੀ ਕਿਆ ਕਰੇ।
ਚੱਲ ਚਲੋ ਠੀਕ ਆ ਜੀ, ਫਿਰ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਜੀ।
ਓਕੇ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।